ਕਿਉਂ ਭੂਆ?
ਜਾਂਦੀ ਸੀ ਪੁੱਤ ਮੈਂ ਤਾਂ।
ਮੈਨੂੰ ਉਡੀਕ ਕੇ ਨਹੀਂ ਤੁਰੀ ਜਾਂਦੀ ਆ।
ਲੈ ਉਡੀਕਣਾ ਕੀ ਸੀ ਫਿਰ ਹੁਣ ਪੁੱਤ, ਕਾਏ ਦਿਨ ਹੋ ਗਏ ਬੈਠੀ ਨੂੰ।
ਉਹ ਚੱਲ ਕੋਈ ਨਹੀਂ, ਆਥਣੇ ਜਾ ਵੜੀ, ਆ ਜਾ ਬਹਿ ਜਾ।
ਨਹੀਂ, ਆਥਣੇ ਨਹੀਂ ਮੈਂ ਜਾਂਦੀ, ਮੈਂ ਤਾਂ ਜਾਨੀ ਆ। ਚੱਲ ਤੂੰ ਆਪਦੀ ਮਾਂ ਦਾ ਧਿਆਨ ਰੱਖੀਂ।
ਗੱਲ ਤਾਂ ਸੁਣ ਲੈ ਭੂਆ, ਮੈਂ ਪੈਸਿਆਂ ਦਾ ਹੱਲ ਜਿਹਾ ਕਰਦਾ ਫਿਰਦਾਗਾ, ਉਹ ਬੰਦਾ ਕਹਿੰਦਾ 4 ਵਜੇ ਦੇ ਦੂੰਗਾ, ਉਦੋਂ ਬਾਅਦ ਪੈਸੇ ਲੈ ਜੀਂ, ਤੂੰ ਮੂੰਹ ਤੇ ਮਾਰੀਂ ਜਾ ਕੇ ਉਹਨਾਂ ਦੇ।
ਪੈਸੇ ਪੂਸੇ ਨਹੀਂ ਮੈਂ ਲੈ ਕੇ ਜਾਂਦੀ, ਜਿਹੜੇ ਪੈਸੇ ਤੂੰ ਮੈਨੂੰ ਦੇਂਗਾ ਨਾ, ਉਹੀ ਤੂੰ ਆਪਦੀ ਮਾਂ ਦਾ ਇਲਾਜ ਕਰਾ ਲਾ।
ਓਏ ਤੂੰ ਤਾਂ ਕਹੀ ਜਾਨੀ ਆ ਮਾਂ ਦਾ ਇਲਾਜ ਕਰਾ ਲਾ, ਘਰੇ ਤੈਨੂੰ ਗਈ ਨੂੰ ਫੇਰ ਵਾਰੀ ਵਾਰੀ ਸੌ ਕੁਛ ਸੁਣਨਾ ਪਊਗਾ।
ਨਹੀਂ ਪੁੱਤ, ਮੇਰਾ ਮਨ ਨਹੀਂ ਕਰਦਾ, ਤੇਰੀ ਮਾਂ ਬਿਮਾਰ ਪਈ ਐ ਤੇ ਮੈਂ ਪੈਸੇ ਪਾ ਕੇ ਜੇਬ 'ਚ ਤੁਰ ਜਾਂ।
ਭੂਆ, ਉਹਨਾਂ ਨੂੰ ਮੇਰੀ ਮਾਂ ਬਿਮਾਰ ਪਈ ਦਾ ਕੀ ਭਾਗ ਆ, ਹੈਂ? ਨਾ ਕੋਈ ਮਸਲਾ ਗਾ, ਮੈਂ 20 ਵਾਰੀ ਦੱਸਤੀ ਗੱਲ ਵੀ ਭਰਾਵਾ ਪੈਸੇ ਇੱਧਰ ਮਾਂ ਤੇ ਲੱਗ ਗਏ, ਬਾਹਲੇ ਲੱਗ ਗਏ, ਪੁੱਛੀ ਬੈਠਾ ਕਿਸੇ ਬੰਦੇ ਨੂੰ ਦੇ ਦੂੰਗਾ, ਕੋਈ ਨਹੀਂ, ਹੱਥਾਂ ਦਾ ਸਰੋਂ ਜਮਾਉਣ ਲੱਗ ਗਿਆ।
ਲਾਡੀ ਨਹੀਂ ਬੋਲਦਾ, ਮਨਿੰਦਰ ਸਿਖਾਉਂਦੀ ਆ ਉਹਨੂੰ ਸਾਰਾ ਕੁਛ, ਤਾਂ ਉਹ ਕਹਿੰਦਾਗਾ।
ਬੰਦੇ ਨੂੰ ਤਾਂ ਅਕਲ ਚਾਹੀਦੀ ਨਾ ਆਪ ਨੂੰ ਵੀ ਆਪਣੀ ਰਿਸ਼ਤੇਦਾਰੀ ਕੀ ਆ, ਕਿੱਥੇ ਉਹਦੇ ਨਾਲ ਮੈਂ ਖੜਾ, ਕਿੱਥੇ ਨਹੀਂ ਖੜਾ, ਉਹ ਤਾਂ ਉਹਨੂੰ ਦੀਂਹਦਾ ਨਾ।
ਉਹਨੇ ਮੇਰੀ ਰਿਸ਼ਤੇਦਾਰੀ ਤੋਂ ਕੀ ਲੈਣਾ, ਉਹਨੂੰ ਤਾਂ ਆਪਦੇ ਸਹੁਰੇ ਚੰਗੇ ਆ, ਹੁਣ ਸਹੁਰਿਆਂ ਨੂੰ ਪੈਸੇ ਦੇਣੇ ਆ ਤਾਂ ਇੱਥੋਂ ਲੈ ਕੇ।
ਹੁਣ ਤੈਨੂੰ ਕਾਹਨੂੰ ਉਡੀਕਦੇ ਆ, ਉਹ ਪੈਸਿਆਂ ਨੂੰ ਉਡੀਕੀ ਜਾਂਦਾ ਵੀ ਲੈ ਕੇ ਆਵੇ ਤਾਂ। ਮੈਂ ਤੈਨੂੰ ਤਾਂ ਹੀ ਕਹਿਣਾ ਖੜ ਜਾ ਤੂੰ 4 ਵਜੇ ਤੱਕ, ਉਦੋਂ ਬਾਅਦ ਪੈਸੇ ਲੈ ਜੀਂ।
ਮੈਂ ਤਾਂ ਪੈਸੇ ਲੈ ਕੇ ਨਹੀਂ ਆਂਦੀ, ਆਪੇ ਜਿੱਥੋਂ ਹੱਲ ਕਰਨਾ ਉਹਨਾਂ ਨੇ ਕਰ ਦੇਣਗੇ ਜੇ ਦੇਣੇ ਆ ਉਹਨੂੰ। ਜਦੋਂ ਮੇਰੀ ਮਰਜ਼ੀ ਹੋਈ, ਜਦੋਂ ਜਾਂ ਤੇਰੇ ਹੱਥ 'ਚ ਹੋਏ ਪੈਸੇ, ਤੇਰੀ ਕਬੀਲਦਾਰੀ ਠੀਕ ਹੋ ਗਈ, ਉਦੋਂ ਮੈਂ ਲੈ ਜਾਊਂਗੀ, ਨਹੀਂ ਮੈਂ ਤਾਂ ਪੰਜੀ ਨਹੀਂ ਦਿੰਦੀ ਉਹਨਾਂ ਨੂੰ ਲਿਜਾ ਕੇ।
ਭੂਆ, ਮੈਂ ਤੜਕੇ ਦਾ ਤੈਨੂੰ ਐਂ ਪਤਾ ਫੋਨ ਕਿਵੇਂ ਫਲਾਈਟ ਮੋਡ ਤੇ ਲਾ ਕੇ ਰੱਖਿਆ, 10-10, 15-15 ਫੋਨ ਆਏ ਪਏ ਆ, ਫੋਨ ਨਹੀਂ ਚੱਕਦਾ।
ਤੂੰ ਉਹਦਾ ਫੋਨ ਹੀ ਨਾ ਚੱਕ, ਭੌਂਕਦਾ ਫਿਰਨ ਦੇ, ਕੋਈ ਨਹੀਂ।
ਨਹੀਂ, ਫੋਨ ਤਾਂ ਚੱਕਣਾ ਪਊ, ਅਗਲਾ ਕਹੂਗਾ ਯਾਰ ਪੈਸੇ ਦੇਣ ਵੇਲੇ ਹੋਰ ਗੱਲ ਆ, ਲੈਣ ਵੇਲੇ ਹੋਰ ਸੀ।
ਤੂੰ ਪੁੱਤ ਫਿਕਰ ਨਾ ਕਰ, ਮੈਨੂੰ ਜਾਣ ਦੇ, ਜਾਂ ਤੂੰ ਆਪਦੀ ਮਾਂ ਨੂੰ ਸਾਂਭ ਨਹੀਂ, ਤੂੰ ਮੇਰੇ ਆਖੇ ਲੱਗ ਜਾ ਪੁੱਤ ਬਣ
ਮੈਂ ਤੈਨੂੰ ਕਹਿਣਾ ਕੋਈ ਨਹੀਂ, ਖੜ ਜਾ ਹਜੇ ਤੂੰ। ਚੱਲ ਫਿਰ ਮੈਂ ਆਉਂਗਾ ਪੈਸੇ ਲੈ ਕੇ, ਮੈਂ ਕੱਢ ਕੇ ਆਊਂ ਜਲੂਸ ਉਹਦਾ, ਕੋਈ ਨਹੀਂ।
ਕੋਈ ਨਾ।
ਹੈਂ?
ਕੋਈ ਨਾ, ਤੂੰ ਆਪਦੀ ਮੰਮੀ ਨੂੰ ਠੀਕ ਕਰਕੇ ਨਾ ਫੇਰ ਦੇਖਦੇ ਆ।
ਚੰਗਾ ਭੂਆ।
ਮਾਂ ਉਧਰ ਟਲ ਗਈ ਪੇਕਿਆਂ ਨੂੰ, ਹੈਂ? ਪੁੱਤ ਬਾਹਰ ਟੱਪ ਜਾਂਦਾ ਜਾ ਕੇ ਯਾਰ ਦੋਸਤਾਂ ਕੋਲ, ਆਹ ਸਿਆਪਾ ਪਸ਼ੂਆਂ ਦਾ ਮੈਨੂੰ ਕਰਨਾ ਪੈਂਦਾ। ਮੈਂ ਤਾਂ ਸੰਗਲ ਖੋਲ੍ਹ ਦੂੰ ਸਾਰਿਆਂ ਦੇ ਜਿੱਦੇ ਮੇਰਾ ਚੜ੍ਹ ਗਿਆ ਮੈਨੂੰ ਗੁੱਸਾ। ਹਾਂ, ਮੈਂ ਕਿਉਂ ਸਾਂਭਾਂ? ਮੈਂ ਕਿਹੜਾ ਕੱਲੀ ਦੁੱਧ ਪੀਨੀ ਆ, ਸਾਰਾ ਟੱਬਰ ਹੀ ਦੁੱਧ ਪੀਂਦਾ।
ਕੀ ਹੋ ਗਿਆ ਕੁੜੇ, ਉੱਥੋਂ ਤੱਕਰ ਸੁਣਦੀ ਆ ਬੋਲਦੀ?
ਆ ਗਈ ਮੰਮੀ? ਸਤਿ ਸ੍ਰੀ ਅਕਾਲ ਪਹਿਲਾਂ ਤਾਂ। ਹੈਂ? ਬਾਹਲੇ ਦਿਨ ਹੀ ਲਾ ਜਾਂਦੇ, ਕੀ ਗੱਲ, ਜੀ ਲੱਗ ਗਿਆ ਪੇਕੇ ਜਾ ਕੇ, ਹੈਂ?
ਨਾ ਮੈਂ ਕਿਹੜਾ ਭਾਈ ਸੌਖੀ ਗਈ ਸੀ।
ਹਾਂ।
ਢਿੱਲ ਮੱਠ ਸੀ ਤਾਂ ਗਈ ਸੀਗੀ।
ਅੱਛਾ, ਤੇ ਹੁਣ ਕਿਵੇਂ ਆ ਮਾਮੀ ਫਿਰ?
ਮਾਮੀ ਨੇ ਕਿਵੇਂ ਹੋਣਾ ਸੀ, ਮਾਮੀ ਉਵੇਂ ਹੀ ਆ ਵਿਚਾਰੀ, ਜਦੋਂ ਰੱਬ ਨੇ ਰੋਗ ਲਾਇਆ ਪਿਆਗਾ।
ਉਹ ਵੀ ਐਵੇਂ ਹੀ ਪੈਸਾ ਲਾਈ ਜਾਂਦੇ ਆ, ਨਾਲੇ ਉਹਨਾਂ ਨੂੰ ਪਤਾ ਵੀ ਮਾਮੀ ਨੇ ਬਚਣਾ ਨਹੀਂ, ਕਿਉਂ ਪੈਸੇ ਖੂਹ 'ਚ ਸਿੱਟੀ ਜਾਂਦੇ ਆ ਉਹ, ਨਾਲੇ ਡਾਕਟਰਾਂ ਦੇ ਘਰ ਭਰੀ ਜਾਂਦੇ ਆ।
ਨਾ ਬੰਦੇ ਦੇ ਉੱਤੋਂ ਦੀ ਆ ਪੈਸੇ, ਇਹੀ ਤਾਂ ਤੁਹਾਨੂੰ ਪਤਾ ਨਹੀਂ, ਤੁਹਾਨੂੰ ਤਾਂ ਐਂ ਆ ਵੀ ਅਸੀਂ ਵਿਆਹੀਆਂ ਆ ਗਈਆਂ ਤੇ ਸੱਸਾਂ ਹੁਣ ਖੂੰਜੇ ਲੱਗ ਜਾਣ।
ਲੈ ਦੱਸ, ਤੁਹਾਨੂੰ ਤਾਂ ਐਂ ਹੋ ਜਾਂਦਾ ਵੀ ਨੂੰਹ ਨੇ ਕੋਈ ਗੱਲ ਕਹਿਤੀ, ਸੱਸ ਨੂੰ ਲਾ ਕੇ ਹੀ ਕਹਿਤੀ। ਨਾ ਮੈਂ ਤਾਂ ਸਵੈ ਕੀ ਕਹੀ ਜਾਂਦੀ ਆ ਮਾਂ, ਵੀ ਇਹੋ ਜਿਹੜੇ ਰੋਗ ਹੁੰਦੇ ਆ ਨਾ, ਬੰਦਾ ਨਹੀਂ ਬਚਦਾ ਹੁੰਦਾ, ਜਿੱਡਾ ਮਰਜ਼ੀ ਘਰ ਲੱਗ ਜੇ।
ਨਾ ਸਵਾਈ ਕੀ ਤੂੰ ਕਹੀ ਜਾਂਦੀ ਆ, ਮੈਨੂੰ ਪਤਾ ਕਿੰਨਾ ਦੁੱਖ ਲੱਗਿਆ, ਮੇਰੀ ਭਰਜਾਈ ਆ ਉਹ, ਭੋਰਾ ਭਰ ਹਜੇ ਉਹਦੇ ਜਵਾਕ ਨੇ, ਕੀ ਹੋ ਗਿਆ ਜੇ ਛੋਟਾ ਜਿਹਾ ਜਵਾਕ ਵਿਆਹ ਲਿਆ, ਸਾਰੀ ਕਬੀਲਦਾਰੀ ਜਵਾਕ ਦੇ ਸਿਰ ਪੈ ਗਈ।
ਆਹੋ ਹੈ ਭਰਜਾਈ, ਤੂੰ ਹੀ ਭਰਜਾਈ ਭਰਜਾਈ ਕਰਦੀ ਆ, ਉਹ ਨਹੀਂ ਤੈਨੂੰ ਕੁਛ ਸਮਝਦੀ ਹੈਗੀ, ਹੈ? ਕਦੇ ਆ ਕੇ ਤਾਂ ਖੜੇ ਨਹੀਂ ਤੇਰੇ ਕੋਲ।
ਕੁੜੇ ਜੇ ਠੀਕ ਹੋਊ ਤਾਂ ਵਿਚਾਰੀ ਫੇਰ ਹੀ ਆਊ, ਬਥੇਰਾ ਆਉਂਦੀ ਸੀ।
ਜਾਣ ਕੇ ਕਰਦੀ ਐ ਤੇਰੇ ਕੋਲ, ਹੈ? ਖੇਖਣ ਕਰਦੀ ਐ ਵੀ ਮੈਨੂੰ ਆਉਣਾ ਨਾ ਪੈ ਜੇ। ਤੂੰ ਉਹ ਗੱਲਾਂ ਛੱਡ, ਮੈਨੂੰ ਤਾਂ ਤੇਰੀ ਭਰਜਾਈ ਤੱਕ ਕੋਈ ਮਤਲਬ ਨਹੀਂ ਹੈਗਾ। ਤੂੰ 10 ਲੱਖ ਰੁਪਏ ਲੈ ਕੇ ਆਈ ਆ?
ਮੈਂ ਤਾਂ ਲੈ ਕੇ ਨਹੀਂ ਆਈ।
ਉਹ ਜਦੋਂ ਮੰਜੇ 'ਚ ਪਈ ਆ, ਮੇਰਾ ਤਾਂ ਜੀ ਨਹੀਂ ਕੀਤਾ ਮੰਗਣ ਨੂੰ।
ਨਾ ਫਿਰ ਲੈਣ ਕੀ ਗਈ ਸੀ? 4 ਦਿਨ ਉੱਥੇ ਕੀ ਕਰਦੀ ਸੀ? ਘਰੇ ਨਹੀਂ ਮਰਿਆ ਗਿਆ, ਘਰੇ ਕੋਈ ਮੇਰੇ ਨਾਲ ਚਾਰ ਕੰਮ ਹੀ ਕਰਾ ਦਿੰਦੀ।
ਨਾ 4 ਦਿਨ ਬੈਠਣ ਨੂੰ ਮੈਂ ਕਿਹੜਾ ਬਗਾਨੇ ਥਾਂ ਗਈ ਸੀ? ਮੈਂ ਆਪਦੇ ਪੇਕੀ ਗਈ ਸੀ, ਤੂੰ ਨਹੀਂ ਜਾਂਦੀ।
ਹਾਂ ਹਾਂ, ਤੇ ਪੇਕਿਓ ਕੀ ਲਿਆਂਦਾ, ਕੀ ਦੇ ਕੇ ਤੋਰਿਆ ਨੇ ਤੈਨੂੰ?
ਸਾਡੇ ਕੋਲ ਤਾਂ ਵੀਰ ਡੱਕਾ ਨਹੀਂ, ਜਿਹੜਾ ਕੁਛ ਹੈਗਾ ਇੱਥੇ ਆ, ਵਰਤਣਾ ਵਰਤ ਲੈ, ਨਹੀਂ ਵਰਤਣਾ ਨਾ ਵਰਤ।
ਹਾਂ ਹਾਂ, ਆਪੇ ਡੱਕਾ ਨਹੀਂ ਹੈਗਾ ਸਾਡੇ ਨਾਲ ਤਾਂ ਤੂੰ ਐਂ ਕਰ ਦੇਣੀ ਵੀ ਹੱਥ ਖਾਲੀ ਆ ਹੈ, ਭਰ ਭਰ ਝੋਲੇ ਉੱਧਰ ਲੈ ਕੇ ਜਾਨੀ ਆ, ਪਤਾ ਨਹੀਂ ਹੁਣ ਵੀ ਕਿੰਨਾ ਕੁਝ ਲੈ ਕੇ ਗਈ ਹੋਏਗੀ।
ਹਾਂ ਨਾ ਜਿਹੜੇ ਮੈਥੋਂ ਮੰਗਾਉਣ ਨੂੰ ਫਿਰਦੀ ਆ, ਤੂੰ ਵੀ ਪੇਕਿਆਂ ਨੂੰ ਢੋਣ ਨੂੰ ਫਿਰਦੀ ਆ।
ਹਾਂ ਤੇ ਫਿਰ ਮੈਂ ਤਾਂ ਪੇਕਿਆਂ ਨੂੰ ਚਾਹੀਦੇ ਆ, ਮੈਂ ਤਾਂ ਪਹਿਲੀ ਵਾਰ ਮੰਗਿਆ, ਤੂੰ ਕਿੰਨੇ ਕੁ ਦਿੱਤੇ ਆਪਦੇ ਪੇਕੇ ਨੂੰ?
ਹਾਂ, ਤੇਰੇ ਪੇਕੇ ਤਾਂ ਬਾਹਲੇ ਹੋ ਗਏ ਪਿਆਰੇ, ਮੇਰੇ ਹੈ ਨਹੀਂਗੇ।
ਹਾਂ ਉਹ ਬਸ ਮੇਰੇ ਪੇਕੇ ਆ ਕੇ ਤਾਂ ਖੜਦੇ ਦੁੱਖ ਸੁੱਖ ਚ ਆ। ਬਾਪੂ ਵੇਲ ਕੇ ਹਫਤਾ ਰਿਹਾ ਮੇਰਾ ਭਰਾ ਇੱਥੇ।
ਨਹੀਂ ਨਹੀਂ, ਦੁੱਖ ਸੁੱਖ ਚ ਖੜਦੇ, ਉਹਦਾ ਖਾਣ ਦੇ ਕੁੱਤੇ ਆ, ਹੁਣ ਲੱਖ ਰੁਪਈਆ ਮੰਗੀ ਜਾਂਦੇ ਆ।
ਮਾਂ ਬਾਹਲਾ ਨਾ ਬੋਲ ਮੇਰੇ ਪੇਕਿਆਂ ਨੂੰ, ਤੇਰੇ ਆ ਕੁੱਤੇ ਖਾਣ ਦੇ ਤਾਂ ਜਿਹਨੇ ਲੱਖ ਰੁਪਇਆ ਢਿੱਡ ਚ ਪਾ ਲਿਆ, ਮੁੜ ਕੇ ਮੋੜਿਆ ਵੀ ਨਹੀਂ।
ਹਾਂ ਚੱਲ ਮੇਰੇ ਨਾਲ ਵੱਧ ਘੱਟ ਗੱਲ ਕਰਨ ਦੀ ਲੋੜ ਨਹੀਂ, ਤੂੰ ਲਾਡੀ ਨੂੰ ਕਹਿ ਦੇ ਪੈਸਿਆਂ ਦਾ ਹੱਲ ਕਰਕੇ ਦੇ ਦੂਗਾ।
ਹਾਂ ਨਾ ਹਾਂ, ਉਹ ਲਾਡੀ ਕਰਕੇ ਦੇ ਦੂਗਾ, ਸਾਨੂੰ ਵੱਢ ਲਾ ਜਮਾਂ ਤੂੰ ਹੈ, ਅਸੀਂ ਲੋਕਾਂ ਦੇ ਕਰਜ਼ਾਈ ਹੋ ਜੰਨੇ ਆ।
ਹਾਂ
ਤੇਰੇ ਭਤੀਜੇ ਨੂੰ ਤੂੰ ਰਾਜਾ ਬਣਾ ਲਾ, ਉਹਦੀਆਂ ਕੋਠੀਆਂ ਦੋ ਹੋਰ ਪਵਾ ਦੇ ਤੂੰ।
ਮੈਂ ਤਾਂ ਭਾਈ ਜਿੱਦੇ ਕੋਲ ਉਹਦੇ ਕੋਲੇ ਹੋਏ ਉਹਦੇ ਪੈਸੇ ਆਉਣਗੇ, ਰਾਜੀ ਰਹੋ ਗੁੱਸੇ ਰਹੋ, ਦੇ ਦੇ ਸੁਨੇਹਾ ਆਪਦੇ ਭਰਾ ਨੂੰ, ਆਪਦੀ ਮਾਂ ਨੂੰ ਫੋਨ ਲਾ ਲਾ ਵੀ ਹੈ ਨਹੀਂ।
ਹਾਂ ਉਹ ਬਸ ਨਾ ਉੱਥੋਂ ਮੋੜਨ, ਮੈਨੂੰ ਪਤਾ ਹੀ ਆ, ਜਾਣ ਕੇ ਕਹਿ ਕੇ ਆਈ ਹੋਈਂਗੀ ਪੁੱਤ ਮੋੜੀ ਨਾ, ਜਿਹਨੇ ਮਰਜ਼ੀ ਫੋਨ ਕਰੀ ਜਾਣ।
ਚੱਲ ਮੈਂ ਤਾਂ ਕਹਿ ਕੇ ਆਈ ਆ, ਬਸ ਗੱਲ ਮੁੱਕੀ।
ਹਾਂ ਨਾ ਫਿਰ ਲੈਣ ਕੀ ਆਈ ਸੀ? ਉੱਥੇ ਹੀ ਬਹਿ ਜਾਂਦੀ ਭਰਜਾਈ ਕੋ, ਰੋਟੀ ਵੀ ਉੱਥੇ ਹੀ ਖਾ ਲੈਂਦੀ।
ਮੇਰਾ ਘਰ ਆ, ਮੈਂ ਆਵਾਂ ਨਾ ਘਰੇ? ਤੂੰ ਹਾਂ ਤੂੰ ਢੇਕੀ ਲੱਗਦੀ ਆ ਘਰ ਦੀ।
ਹਾਂ ਫਿਰ ਆਪੇ ਆਦੀਆਂ ਪਕਾ ਕੇ ਖਾ। ਹਾਂ ਫਿਰ ਮੈਂ ਨਹੀਂ ਪਕਾਉਂਦੀ ਰੋਟੀਆਂ।
ਨਾ ਪਕਾਈ, ਦਫਾ ਹੋ।
ਹਾਂ ਸਾਂਭ ਲੈ, ਆ ਸਾਂਭ ਲੈ, ਕਰ ਲੈ।
ਹਾਂ ਸਾਂਭ ਲੂੰਗੀ।
ਹਾਂ
ਜਿਆਦੇ ਚਾਂਬਲੀ ਕਿੱਡੀ ਹਕਾਰੀ ਆ, ਖਾਣ ਦੀ ਕੁੱਤੀ ਪੈਸਿਆਂ ਦੀ ਭਾਲਦੀ ਆ, ਭਾਣ ਦਿੰਨੀ ਆ ਤੈਨੂੰ, ਆ ਜਾ।
ਸਿਖਾ ਕੇ ਤੋਰੀ ਆ ਭਰਜਾਈ ਨੇ, ਪੂਰੀ ਭਰ ਕੇ ਤੋਰੀ ਆ, ਕਿਵੇਂ ਬੋਲਦੀ ਸੀ ਚਵਰ ਚਵਰ। ਮੈਂ ਵੀ ਘੱਟ ਨਹੀਂ ਫਿਰ ਕਿਸੇ ਨਾਲ, ਮੈਂ ਵੀ ਰਿਸ਼ਤੇਦਾਰ ਇਕੱਠੇ ਕਰਦੀ ਆ। ਕਰਦੀ ਆ ਭੂਆ ਨੂੰ ਫੋਨ ਵੀ ਆ ਜਾ, ਮੈਂ ਵੀ ਇਹਦਾ ਨਾਂ ਜਲੂਸ ਕਢਾਇਆ ਤਾਂ ਮੈਨੂੰ ਵੀ ਮਨਿੰਦਰ ਕਿਹਨੇ ਕਹਿਣਾ। ਹੈਲੋ, ਸਤਿ ਸ਼੍ਰੀ ਅਕਾਲ ਭੂਆ ਜੀ। ਬਸ ਠੀਕ ਨਹੀਂ ਹੈਗਾ, ਤੂੰ ਛੇਤੀ ਨਾਲ ਇੱਥੇ ਆ ਜਾ ਘਰੇ ਬਸ। ਨਹੀਂ ਮੈਂ ਦੱਸਤਾ, ਮੈਂ ਚੱਲੀ ਆਪਦੇ ਪੇਕੇ ਬੈਗ ਪੈਕ ਕਰਕੇ, ਫੇਰ ਨਾ ਕਹੀਂ ਮੇਰੇ ਭਤੀਜੇ ਦਾ ਘਰ ਪੱਟਿਆ ਗਿਆ। ਹਾਂ ਇਹ ਪੱਟਿਆ ਤੇਰੀ ਭਰਜਾਈ ਦੇ ਪੈਰੋਂ ਜਾਊਗਾ ਬਸ। ਸਾਨੂੰ ਤਾਂ ਟਿੰਡੀ ਦੇ ਬੀਜ ਤੇ ਚੱਕ ਰੱਖਿਆ ਜਿੱਦੇ ਦਾ ਬਾਪੂ ਮੁੱਕਿਆ। ਹਾਂ ਭੂਆ ਮੈਨੂੰ ਤਾਂ ਅੱਜ ਹੀ ਆ ਜਾ ਬਸ ਤੂੰ। ਹਾਂ ਠੀਕ ਹੈ। ਲੈ ਹੁਣ ਇਹ ਕਰੂ ਝਾੜ ਪੰਜੇ ਦੀ ਆ ਕੇ, ਫੇਰ ਹੀ ਇਹਨੂੰ ਪਤਾ ਲੱਗੂਗਾ।
ਸਤਿ ਸ਼੍ਰੀ ਅਕਾਲ।
ਆ ਜਾ ਪੁੱਤ। ਸਤਿ ਸ੍ਰੀ ਅਕਾਲ ਪੁੱਤ।
ਹੋਰ ਮਾਤਾ ਠੀਕ ਹੋ?
ਠੀਕ ਹੈ ਪੁੱਤ, ਹੋਰ ਤੂੰ ਦੱਸ।
ਠੀਕ ਆ ਮਾਤਾ, ਤੁਸੀਂ ਦੱਸੋ ਵਧੀਆ?
ਬਸ ਠੀਕ ਹੈ, ਦਵਾਈ ਜੀ ਲਈ ਜਾਨੀ ਐ। ਇੱਕ ਤੈਨੂੰ ਪਤਾ ਘਰਾਂ ਦੀਆਂ ਟੈਨਸ਼ਨਾਂ ਨੇ ਖਾ ਲਿਆ।
ਅੱਛਾ। ਹਾਂ ਇਹ ਤਾਂ ਪਤਾ।
ਆ ਲਾਡੀ ਨੇ ਟਿੰਡੀ ਦੇ ਬੀਜ ਤੇ ਚੱਕ ਰੱਖੇ ਐ, ਮੇਰੇ ਪੈਸੇ ਦਿਓ ਪੈਸੇ ਦਿਓ। ਹੈਂ ਕਰੀ।
ਪੈਸਿਆਂ ਦੀ ਕਾਰਨ ਹੀ ਮੈਂ ਆਇਆ ਸੀਗਾ ਗੱਲ ਕਰਨ ਮਾਤਾ।
ਹਾਂ ਪੁੱਤ, ਦੱਸਦਾ ਸੀ ਰਾਜਪਾਲ, ਕਹਿੰਦਾ ਜਗਦੇਵ ਤੋਂ ਬਣੇ ਨਹੀਂ।
ਤੇ ਬਣੇ ਤਾਂ ਕੀ ਨਹੀਂ ਮਾਤਾ, ਇਹ ਗੱਲ ਤੇ ਤਾਂ ਮੈਂ ਬਹੁਤ ਜ਼ਿਆਦਾ ਸ਼ਰਮਿੰਦਾ ਹੈਗਾ। ਪੈਸੇ ਤਾਂ ਮੇਰੇ ਕੋਲ ਹੈਗੇ ਸੀਗੇ, ਠੀਕ ਹੈ, ਤੇ ਮੈਨੂੰ ਤਾਂ ਜਰਨੈਲ ਨੇ ਅੱਜ ਬਹੁਤ ਲਾਹਨਤਾਂ ਪਾਈਆਂ, ਬਹੁਤ ਮੇਰੀ ਬੇਇੱਜ਼ਤੀ ਕਰੀ, ਤੇ ਮੈਨੂੰ ਤਾਂ ਉੱਥੋਂ ਸਮਝ ਆਈ ਹੈਗੀ।
ਹਾਂ।
ਜਰਨੈਲ ਮੈਨੂੰ ਕਹਿੰਦਾ ਵੀ ਅੱਗੇ ਮੈਂ ਫੈਂਸ ਤੇ ਪੈਸੇ ਦਵਾਉਣਾ, ਤੁਹਾਨੂੰ ਫੈਂਸ ਫੂੰਸ ਤੇ ਕੱਸ ਦੇ ਲੈਣ ਦਾ ਕੋਈ ਫਾਇਦਾ ਨਹੀਂਗਾ, ਉਹਦਾ ਵਿਆਜ ਬਹੁਤ ਪੈ ਜਾਊਗਾ।
ਅੱਛਾ ਪੁੱਤ, ਫਿਰ ਵਿਆਜ ਤਾਂ ਪਊ, ਕੀ ਕਰੀਏ ਫਿਰ, ਤੈਨੂੰ ਪਤਾ ਲੈਣ ਦੇਣ ਵਾਲੇ ਮੇਰੇ ਪੁੱਤ ਨੂੰ ਕਾਉਂਦੇ ਐ।
ਹੈਂ, ਮੈਂ ਤਾਂ ਕਿਹਾ ਸੀ ਚੱਲ ਭਾਈ ਜਿਹੜਾ ਕੋਈ ਸਿਉਣਾ ਪਿਆ ਉਹ ਵੇਚ ਦੇ, ਤੂੰ ਪੁੱਤ ਔਖਾ ਨਾ ਹੋ।
ਉਹਦੀ ਨਹੀਂ ਨਹੀਂ ਮਾਤਾ, ਔਖਾ ਮੈਂ ਕਾਸੇ ਦਾ ਨਹੀਂ ਆ, ਠੀਕ ਹੈ।
ਕਹਿੰਦਾ
ਮੈਂ ਤੁਹਾਨੂੰ ਕਹਿ ਤਾ ਵੀ ਤੁਹਾਨੂੰ 2 ਲੱਖ ਰੁਪਇਆ ਮੈਂ ਆਪੇ ਦੇਊਂ, ਠੀਕ ਹੈ।
ਅੱਛਾ ਪੁੱਤ, ਚੱਲ ਸ਼ਾਬਾਸ਼ ਏ ਪੁੱਤ ਤੇਰੇ, ਜਿਉਂਦਾ ਰਹਿ, ਪ੍ਰਮਾਤਮਾ ਤੈਨੂੰ ਤੰਦਰੁਸਤੀਆਂ ਰੱਖੇ, ਜਿਹੜੇ ਤੂੰ ਐਡੇ ਸੋਚ ਲਏ ਮੇਰੇ ਪੁੱਤ ਬਾਰੇ।
ਹਾਂ ਹਾਂ, ਉਹਦੀ ਟੈਨਸ਼ਨ ਨਾ ਲਓ ਤੁਸੀਂ, ਠੀਕ ਹੈ ਨਾ। ਹਾਂ ਹਾਂ।
ਹੈਂ।
ਹੋਰ ਮੈਨੂੰ ਤਾਂ ਬਹੁਤ ਜ਼ਿਆਦਾ ਦੁੱਖ ਹੋਈ ਜਾਂਦਾ, ਆਪਦੇ ਆਪ 'ਤੇ ਬਹੁਤ ਜ਼ਿਆਦਾ ਗੁੱਸਾ ਚੜੀ ਜਾਂਦਾ ਵੀ ਹਾਂ ਮੈਂ ਬਹੁਤ ਗਲਤ ਕਰਿਆ, ਬਹੁਤ ਸ਼ਰਮਿੰਦਾ ਮਾਤਾ, ਮੈਨੂੰ ਮਾਫ ਕਰ ਦੀ ਇਹ ਚੀਜ਼।
ਨਹੀਂ ਪੁੱਤ, ਚੱਲ ਕੋਈ ਨਾ, ਕਿਸੇ ਟਾਈਮ ਨਹੀਂ ਵੀ ਹੁੰਦੇ ਬੰਦੇ ਕੋਲੇ, ਇਸ ਵਿੱਚ ਇੱਕ ਤਾਂ ਕੋਈ ਗੱਲ ਗੁੱਸਾ ਕਰਨ ਵਾਲੀ ਨਹੀਂ। ਮੈਂ ਵੀ ਕਿਹਾ ਸੀ, ਮੈਂ ਕਿਹਾ ਚੱਲ ਕੋਈ ਨਾ, ਨਹੀਂ ਵੀ ਹੱਥ ਪੈਂਦਾ ਹੁੰਦਾ ਬੰਦੇ ਦਾ।
ਇਹ ਤਾਂ ਗੱਲ ਆ ਮਾਤਾ, ਮੈਂ ਤਾਂ ਬਹੁਤ ਜ਼ਿਆਦਾ ਸ਼ਰਮਿੰਦਾ ਹੋ ਰਿਹਾ ਇਹ ਚੀਜ਼ ਪਿੱਛੇ।
ਚੱਲ ਪੁੱਤ, ਮੈਨੂੰ ਵੀ ਮੇਰੇ
ਹਾਂ ਹਾਂ, ਕੋਈ ਗੱਲ ਨਹੀਂ ਮਾਤਾ, ਤੁਹਾਨੂੰ ਕਿਸੇ ਤੋਂ ਕੋਈ ਪੈਸਾ ਲੈਣ ਦੀ ਲੋੜ ਨਹੀਂ, ਮੈਂ ਆਪੇ ਹੱਲ ਕਰ ਦੂੰਗਾ।
ਕੋਈ ਨਾ ਪੁੱਤ, ਤੂੰ ਵਿਆਜ ਲਾ ਲਈ, ਜਿਹੜੇ ਪੈਸੇ ਦੇਂਗਾ ਵਿਆਜ ਲਾ ਲਈ।
ਹਾਂ ਹਾਂ।
ਆ ਤੈਨੂੰ ਪਤਾ ਚੱਲ ਕੁਛ।
ਨਾ ਨਾ, ਵਿਆਜ ਵੂਜ ਮੈਂ ਕੁਝ ਵੀ ਨਹੀਂ ਲੈਣਾ ਗਾ, ਬਸ ਮੈਨੂੰ ਤੁਹਾਨੂੰ ਆਪੇ ਪੈਸੇ ਦੇ ਦੂੰ, ਕਿਵੇਂ ਮਰਜ਼ੀ ਦੇਵਾਂ।
ਮੈਂ ਪੁੱਤ ਇਹੀ ਕਿਹਾ ਸੀ ਰਾਜਪਾਲ ਨੂੰ, ਇੱਕ ਤਾਂ ਚੱਲ ਵੀ ਤੂੰ ਮੇਰੇ ਨਾਂ ਜ਼ਮੀਨ ਹੈ ਜਿਹੜੀ ਉਹ ਤੂੰ ਆਪਦੇ ਨਾਂ ਲਵਾ ਲੈ, ਇੱਕ ਚੱਲ ਜਿਹੜੀ ਆਪਾਂ ਠੇਕੇ ਤੇ ਦਿੰਨੇ ਆ ਭਾਈ ਉਹ ਠੇਕਾ ਛਡਾ ਕੇ ਤੂੰ ਆਪ ਕਰਨ ਲੱਗ ਜਾ।
ਨਹੀਂ ਨਹੀਂ ਮਾਤਾ, ਕੋਈ ਗੱਲ ਨਹੀਂ।
ਹੈਂ, ਚੱਲ ਆਪਾਂ ਦੇਣ ਲੈਣ ਵਾਲੇ ਦੇ ਦੇ ਦਾਂਗੇ।
ਮੈਥੋਂ ਆਪ ਤੋਂ ਹੀ ਬਹੁਤ ਵੱਡੀ ਗਲਤੀ ਹੋ ਗਈ ਸੀ, ਮੈਨੂੰ ਮਾਫ ਕਰ ਦਿਓ, ਕੋਈ ਗੱਲ ਨਹੀਂ। ਜਿੰਨੇ ਹੀ ਪੈਸੇ ਤੁਹਾਨੂੰ ਚਾਹੀਦੇ ਮੈਂ ਆਪੇ ਦੇਊਂਗਾ।
ਕੋਈ ਨਾ ਪੁੱਤ, ਕੋਈ ਨਾ ਪੁੱਤ, ਤੂੰ ਰਾਜਪਾਲ ਨੂੰ ਦੇ ਦੀ, ਚੱਲ ਉਹਦੇ ਹੀ ਲਾਉਣੇ ਆ।
ਹਾਂ ਹਾਂ।
ਜਦੋਂ ਇਹਦਾ ਫੁੱਫੜ ਜਿਉਂਦਾ ਹੁੰਦਾ ਸੀ ਪੁੱਤ, ਉਹਨੇ ਤਾਂ ਕਦੇ ਸਾਨੂੰ ਤੰਗ ਨਹੀਂ ਕਰਿਆ ਸੀ, ਕਦੇ ਆਏ ਨਹੀਂ ਕਿਹਾ ਸੀ ਵੀ ਮੇਰੇ ਪੈਸੇ ਮੋੜੋ।
ਹਾਂ,
ਦੇਖ ਲੈ ਮੈਂ ਇੰਨੀ ਬਿਮਾਰ ਹੋ ਗਈ ਸੀ, ਲੱਖ ਰੁਪਈਆ ਮਿੰਟਾਂ 'ਚ ਹੀ ਦੇ ਗਿਆ ਸੀ ਮੇਰਾ ਨਣਦੋਈਆ। ਤੈਨੂੰ ਪਤਾ ਭਾਈ ਹੁਣ ਜਵਾਕਾਂ ਦੇ ਹੱਥ ਵੱਸ ਹੈ, ਹੁਣ ਉਹਨਾਂ ਅੱਗੇ ਕੀ ਜ਼ੋਰ ਹੈ ਆਪਣਾ।
ਇਹ ਤਾਂ ਗੱਲ ਹੈਗੀ ਆ ਮਾਤਾ। ਹੂੰ।
ਮੇਰੀ ਨਣਦ ਵਿਚਾਰੀ ਦਾ ਵੀ ਨਹੀਂ ਕੋਈ ਚੱਲਦਾ ਉੱਥੇ। ਹੈਂ।
ਮੈਨੂੰ ਜਰਨੈਲ ਨੇ ਇਹੀ ਗੱਲ ਆਖੀ ਸੀ ਨਾ, ਕਹਿੰਦਾ ਵੀ ਤੇਰੀ ਲਿਹਾਜ਼ ਆ, ਸਾਰੀ ਉਮਰ ਦੀ ਤੇਰੀ ਲਿਹਾਜ਼ ਟੁੱਟ ਜੂ। ਉਹ ਗੱਲ ਤੋਂ ਮੈਂ ਬਹੁਤ ਜ਼ਿਆਦਾ ਸ਼ਰਮਿੰਦਾ ਗਾ। ਕੋਈ ਚੱਕਰ ਨਹੀਂ।
ਚੱਲ ਪੁੱਤ, ਕਹਿੰਦੇ ਹੁੰਦੇ ਉੱਥੇ ਜ਼ੋਰ ਨਾਲ ਕਿਹਾ ਜਾਂਦਾ ਜਿੱਥੇ ਆਪਦਾ ਜ਼ੋਰ ਹੁੰਦਾ।
ਹਾਂ ਹਾਂ। ਹਾਂ ਹਾਂ।
ਤੇਰੇ ਤੇ ਉਹਦਾ ਜ਼ੋਰ ਸੀ, ਹੈਂ, ਆਪਦਾ ਭਰਾ ਮੰਨਦਾ ਸੀ ਤਾਂ ਤੈਨੂੰ ਕਹਿਤਾ ਸੀ।
ਹੂੰ ਹੂੰ। ਨਾ ਨਾ, ਕੋਈ ਗੱਲ ਨਹੀਂ ਮਾਤਾ, ਕਦੋਂ ਮਰਜ਼ੀ ਦੱਸ ਦਿਓ, ਮੈਂ ਆਪੇ ਪੈਸਿਆਂ ਦਾ ਹੱਲ ਕਰੂੰਗਾ।
ਹਾਂ ਚੱਲ ਕੋਈ ਨਾ ਪੁੱਤ, ਦੱਸਣਾ ਤਾਂ ਕੀ ਹੈ, ਤੂੰ ਕਰ ਹੀ ਦੇਈ ਥੋੜੇ ਦਿਨਾਂ ਤੱਕ। ਬਸ ਉਹ ਲਾਡੀ ਦੀ ਮੋੜਨੇ ਆ।
ਨਾ ਨਾ, ਕੋਈ
ਲਾਡੀ ਨੇ ਵੀ ਐ ਨਹੀਂ ਸੋਚਿਆ ਵੀ ਚੱਲ ਭਾਈ ਮੇਰੇ ਮਾਮੇ ਦਾ ਪੁੱਤ ਹੈ ਤੇ ਕਹਿੰਦਾ ਮੇਰੇ ਸਾਲੇ ਨੂੰ ਦੇਣੇ ਆ।
ਇਹ ਤਾਂ ਗੱਲ ਹਾਂ ਹਾਂ, ਇਹ ਤਾਂ ਗੱਲ।
ਮੇਰੇ ਨਾਲ ਤੈਨੂੰ ਦੱਸਿਆ ਸੀ ਵੀ ਆਪਦੇ ਸਾਲੇ ਨੂੰ ਦੇਣੇ ਆ, ਉਹਨੇ ਕੰਮ ਕੁੰਮ ਚਲਾਉਣਾ ਕੋਈ ਤੇ ਉਹਨੂੰ ਦੇਣੇ ਆ।
ਅੱਛਾ ਅੱਛਾ ਮਾਤਾ।
ਹੁਣ ਉਹਦੇ ਮਾਰਾ ਹੁਣ ਇਹਨੂੰ ਤੰਗ ਕਰੀ ਜਾਂਦਾ।
ਅੱਛਾ ਅੱਛਾ ਮਾਤਾ, ਗਲਤ ਗੱਲ ਆ ਫਿਰ, ਮੈਥੋਂ ਤਾਂ ਆਪ ਤੋਂ ਹੀ ਬਹੁਤ ਵੱਡੀ ਗਲਤੀ ਹੋ ਗਈ ਸੀਗੀ, ਪਰ ਇਹ ਵੀ ਬਹੁਤ ਜ਼ਿਆਦਾ ਗਲਤ ਗੱਲ ਹੈ, ਹਨਾ।
ਚੱਲ ਕੋਈ ਨਾ ਪੁੱਤ, ਕਰੀਏ ਕੀ ਫਿਰ ਕੀ ਹੁਣ ਦੱਸ। ਬਸ ਜਵਾਕਾਂ ਨੂੰ ਕੁਛ ਨਹੀਂ ਕਹਿ ਸਕਦੇ ਭਾਈ, ਪਹਿਲਾਂ ਵਾਲਿਆਂ ਦੀ ਸੋਚ ਪਹਿਲਾਂ ਵਾਲੀ ਸੀ, ਹੁਣ ਵਾਲਿਆਂ ਦੀ ਹੁਣ ਵਾਲਿਆਂ ਦੀ, ਫਿਰ ਕਰੀਏ ਵੀ ਕੀ?
ਹੂੰ ਹੂੰ। ਇਹ ਤਾਂ ਗੱਲ ਹੈਗੀ ਆ ਮਾਤਾ।
ਹੈਂ, ਤਾਂ ਹੀ ਤਾਂ ਕਹਿੰਦੇ ਉਹ ਮੇਰੀ ਨਣਦ ਵਿਚਾਰੀ ਬਥੇਰਾ ਪੱਲਾ ਬੋਚਦੀ ਐ। ਮੈਂ ਕਿਹਾ ਭਾਈ ਕੋਈ ਨਾ ਭੈਣੇ, ਤੇਰੇ ਕੀ ਸਾਰੇ ਐ, ਹੁਣ ਤਾਂ ਤੂੰ ਵੀ ਉਹਨਾਂ ਦੇ ਹੱਥ ਮੰਨਿਆ, ਜਿਵੇਂ ਤੈਨੂੰ ਉਹ ਕਹਿਣਗੇ ਤੈਨੂੰ ਮਗਰ ਲੱਗਣਾ ਪੈਂਦਾ ਹੈਂ।
ਸਹੀ ਗੱਲ ਹੈ। ਹੂੰ ਹੂੰ। ਮਗਰ ਲੱਗਣਾ ਪੈਂਦਾ ਚੱਕਰ ਮਾਤਾ, ਹਾਂ।
ਅੱਜ ਕੱਲ੍ਹ ਤਾਂ ਆਈ ਆ ਪੁੱਤ, ਜਿਵੇਂ ਹੁਣ ਨੂੰਹ ਪੁੱਤ ਕਹਿੰਦੇ ਆ ਫਿਰ ਚੱਲਣਾ ਪੈਂਦਾ ਮਾਂ ਪਿਓ ਨੂੰ।
ਹੂੰ ਹੂੰ। ਹਾਂ ਹਾਂ, ਇਹੀ ਚੱਕਰ ਆ ਮਾਤਾ।
ਹਾਂ, ਕਰੀਏ ਕੀ।
ਹੂੰ ਹੂੰ।
ਚੱਲ ਕੋਈ ਨਾ ਪੁੱਤ, ਰਾਜਪਾਲ ਨੂੰ ਤੂੰ ਕਹਿ ਦੀ।
ਹਾਂ ਹਾਂ।
ਹੈਂ।
ਨਾ ਨਾ, ਮੈਂ ਫੋਨ ਕਰ ਦੂੰਗਾ ਰਾਜਪਾਲ ਨੂੰ, ਜਦੋਂ ਵੀ ਮੰਨ ਕੇ ਚੱਲ ਲੋੜ ਹੋਈ ਮੈਨੂੰ ਦੱਸ ਦਿਓ, ਪੈਸੇ ਫੜ ਲਿਓ ਤੁਸੀਂ।
ਹਾਂ ਚੱਲ ਕੋਈ ਨਾ ਪੁੱਤ, ਰਾਜਪਾਲ ਫੜ ਲਿਆਊਗਾ ਤੇਥੋਂ ਤੇ ਬਸ ਉਹਨੂੰ ਦੇ ਆਊਗਾ, ਉਹਦਾ ਹੀ ਡਿੱਕਾ ਸੀ ਬਾਹਲਾ, ਕੁਝ ਹੋਰ ਦੇਣੇ ਸੀ ਉਹਨੇ।
ਹਾਂ ਹਾਂ। ਹਾਂ ਹਾਂ। ਨਾ ਨਾ, ਕੋਈ ਹਾਂ ਹਾਂ, ਮੈਨੂੰ ਦੱਸਿਆ ਸੀਗਾ।
ਬਸ ਮੇਰੇ ਹੀ ਪੁੱਤ ਬਾਹਲੇ ਪੈਸੇ ਲੱਗੇ ਬਿਮਾਰ ਤੇ, ਨਹੀਂ ਤਾਂ ਕੋਈ ਉਹ ਨਹੀਂ ਸੀ।
ਹਾਂ ਹਾਂ, ਮੈਂ ਹਾਂ ਉਹਦੇ ਮੈਨੂੰ ਵੀ ਇਹੀ ਚੀਜ਼ ਦਾ ਦੁੱਖ ਤਾਂ ਬਹੁਤ ਸੀਗਾ, ਪਰ ਮੰਨ ਕੇ ਚੱਲ ਮੈਥੋਂ ਬਹੁਤ ਵੱਡੀ ਗਲਤੀ ਹੋਈ ਸੀ ਮਾਤਾ, ਹਨਾ।
ਹਾਂ ਹਾਂ, ਚੱਲ ਕੋਈ ਨਾ ਪੁੱਤ, ਚੰਗਾ।
ਹਾਂ ਹਾਂ, ਠੀਕ ਹੈ ਮਾਤਾ, ਹਾਂ ਠੀਕ ਹੈ ਮਾਤਾ, ਕੋਈ ਗੱਲ ਨਹੀਂ, ਦੱਸ ਦਿਓ ਠੀਕ ਠੀਕ।
ਹਾਂ, ਜਿਉਂਦਾ ਰਹੇ, ਪਰਮਾਤਮਾ ਤੰਦਰੁਸਤੀ ਰਹੇ। ਚੰਗਾ।
ਚੱਲ ਵਧੀਆ, ਕਹਿੰਦੇ ਹੁੰਦੇ ਆ ਰੱਬ ਨੇ ਵਧੀਆ ਸੁਣ ਲਈ ਮੇਰੇ ਪੁੱਤ ਦੀ। ਕਿੱਥੇ ਜ਼ਮੀਨ ਗਹਿਣੇ ਧਰਨੀ ਸੀ, ਹੋਰ ਕਿਸੇ ਦੇ ਮੂਹਰੇ ਹੱਥ ਟੱਡਣਾ ਸੀ, ਚੱਲ ਇਹ ਆਪਦੀ ਆਪ ਆ ਕੇ ਕਹਿ ਗਿਆ ਕਿ ਤੂੰ ਭਾਈ ਚੱਲ ਇਹਨੂੰ ਵਿਆਜ ਦੇ ਦੀ।
ਇੱਕ ਤਾਂ ਨਾ ਇਹਨਾਂ ਦੇ ਸਿਆਪਿਆਂ ਨੇ ਲੈ ਲਈ, ਪਤਾ ਨਹੀਂ ਕੀ ਰੌਲਾ ਰਹਿੰਦਾ ਇਹਨਾਂ ਦਾ ਰੋਜ਼ ਦਾ। ਇੱਕ ਤਾਂ ਆਹ ਮੇਰੇ ਵਾਲੀ ਭਰਜਾਈ ਵੀ ਨਹੀਂ ਹਟਦੀ ਹੈਗੀ, ਰੋਜ਼ ਹੀ ਰੌਲਾ ਪਾਈ ਜਾਂਦੀ ਹੈਗੀ ਐ। ਮੈਨੂੰ ਪਤਾ ਸੀ ਵੀ ਇਹ ਨਹੀਂ ਕੱਟਦੀ ਨੂੰਹ ਨਾਲ ਆਪਦੀ ਨਾਲ, ਇਹਨੇ ਪਾਉਣਾ ਹੀ ਸੀ ਝੱਜੂ। ਅੱਜ ਕੱਲ੍ਹ ਦੀਆਂ ਨੂੰਹਾਂ ਵੀ ਨਹੀਂ ਸਹਿੰਦੀਆਂ। ਨੀ ਬੰਤੋ, ਨੀ ਬੰਤੋ। ਨਾ ਹੁਣੇ ਮੇਰੀ ਗਾ।
ਆ ਗਈ ਭੂਆ?
ਹਾਂ, ਮੈਂ ਤਾਂ ਆ ਗਈ, ਰੌਲਾ ਕੀ ਪੈ ਗਿਆ ਤੁਹਾਡਾ?
ਕੋਈ ਨਾ ਭੂਆ, ਦੱਸ ਦੇ। ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਨਾ ਕੀ, ਮੈਂ ਤਾਂ ਠੀਕ ਐ, ਤੂੰ ਦੱਸ, ਤੂੰ ਹੁਣ ਕੀ ਝੱਜੂ ਪਾ ਲਿਆ?
ਕੋਈ ਨਾ ਭੂਆ, ਤੂੰ ਬੈਠ, ਕੋਈ ਗੱਲ ਚਾਹ ਪਾਣੀ ਪੀ ਲੈ।
ਆ ਜਾ, ਬਹਿ ਜਾ।
ਨਹੀਂ, ਗੱਲ ਤਾਂ ਦੱਸ, ਬੈਠੀ ਆ ਮੈਂ ਤਾਂ ਖੜੀ ਖੜੋਤੀ ਜਿਵੇਂ ਸੀਗੀ ਉਵੇਂ ਆਈ ਆ।
ਹਜੇ ਭੂਆ ਕੁਰਸੀ ਲੈ ਕੇ ਆਉਂਦੀ।
ਕੋਈ ਨਾ ਫਿਰ, ਤੂੰ ਕਿਹੜਾ ਬਗਾਨੇ ਘਰੇ ਆਈ ਆਂ, ਬਹਿ ਜਾ।
ਬਗਾਨੇ ਘਰੇ ਤਾਂ ਨਹੀਂ ਆਈ, ਫਿਰ ਮੇਰਾ ਆਪਦੇ ਵੀ ਕੰਮ ਹੁੰਦੇ ਨੇ। ਇਹਨਾਂ ਨੇ ਫੋਨ ਕੀਤਾ, ਮੈਨੂੰ ਪਤਾ ਸੀ। ਮੈਂ ਤੈਨੂੰ ਕਿਹਾ ਸੀ ਨਾ ਵੀ ਜੇ ਨੂੰਹਾਂ ਦਿਨ ਨੂੰ ਰਾਤ ਕਹਿਣ ਤਾਂ ਰਾਤ ਹੀ ਕਿਹਾ ਕਰ, ਜੇ ਰਾਤ ਨੂੰ ਦਿਨ ਕਹਿਣ ਤਾਂ ਦਿਨ ਹੀ ਕਿਹਾ ਕਰ। ਅੱਜ ਕੱਲ ਹੈ ਹੀ ਨਹੀਂ ਟਾਈਮ ਇਹੋ ਜਿਹਾ। ਕੀ ਗੱਲ ਕੀ ਹੋਈ ਹੈ?
ਕੋਈ ਨਾ ਭੂਆ, ਪਹਿਲਾਂ ਪਾਣੀ ਲੈ ਕੇ ਆਵਾਂ ਤੇਰੇ ਵਾਸਤੇ।
ਤੇ ਪਾਣੀ ਤਾਂ ਮੈਂ ਪੀ ਲੂੰਗੀ, ਗੱਲ ਤਾਂ ਦੱਸੋ, ਰੌਲਾ ਕੀ ਪੈ ਗਿਆ?
ਭੂਆ, ਗੱਲ ਕੀ ਹੋਣੀ ਆ, ਮੰਮੀ ਤਾਂ ਜਮੀ ਨਹੀਂ ਸਾਡੀ ਗੱਲ ਸੁਣਦੀ ਹੈ। ਜਿਹੜੀ ਗੱਲ ਹੁੰਦੀ ਆ ਪੇਕਿਆਂ ਨੂੰ, ਜਿਹੜੀ ਗੱਲ ਹੁੰਦੀ ਆ ਪੇਕਿਆਂ ਨੂੰ। ਮੈਨੂੰ ਲੱਖ ਰੁਪਇਆ ਚਾਹੀਦਾ ਸੀਗਾ ਮੇਰੇ ਪੇਕਿਆਂ ਨੂੰ, ਹੁਣ ਮੈਂ ਇਹਨਾਂ ਤੋਂ ਹੀ ਮੰਗੂੰਗੀ ਹੈ ਕਿ ਮੈਂ ਲੋਕਾਂ ਦੇ ਮੰਗਣ ਵਗ ਜਾ ਹੁਣ? ਤੇ ਮੈਂ ਲੱਖ ਰੁਪਇਆ ਮੰਗਿਆ ਤੇ ਇੱਥੋਂ ਕਹਿ ਕੇ ਵਗ ਗਈ, ਕਹਿੰਦੀ ਹਾਂ ਲੈ ਕੇ ਆਉਣੀ ਆ ਹੈ। ਉੱਥੇ 5 ਦਿਨ ਲਾਏ ਤੇ 5 ਦਿਨ ਬਾਅਦ ਆ ਕੇ ਮੈਨੂੰ ਕਹਿੰਦੀ ਆਹ ਲਾ, ਕਹਿੰਦੀ ਹੈ ਨਹੀਂ ਪੈਸੇ। ਕਹਿੰਦੀ।
ਇਹ ਨਾ ਮੈਂ ਤੈਨੂੰ ਦੱਸਾਂ, ਸਾਡੇ ਤੇ ਤਾਂ ਤੇਰਾ ਤਹਿਤ ਚੱਲ ਗਿਆ ਸੀ, ਸਾਡੇ ਨਾਲ ਵੀ ਤੂੰ ਐਂ ਕਰਦੀ ਹੁੰਦੀ ਸੀ। ਹੁਣ ਇਹਦੇ ਨਾਲ ਨਾ ਕਰਿਆ ਕਰ, ਤੈਨੂੰ ਰੋਟੀ ਇਹਨਾਂ ਨੇ ਦੇਣੀ ਹੈ।
ਮੇਰੀ ਗੱਲ ਸੁਣ ਅਮਰੋ, ਤੈਨੂੰ ਚੰਗਾ ਭਲਾ ਪਤਾ ਵੀ ਮੇਰੀ ਭਰਜਾਈ ਬਿਮਾਰ ਹੈ।
ਹਾਂ।
ਅੱਛਾ, ਉਹ ਤਾਂ ਮੰਜੇ 'ਚ ਪਈ ਹੈ, ਮੈਨੂੰ ਕਹਿੰਦੇ ਜਿਹੜੇ ਉਧਾਰੇ ਪੈਸੇ ਦਿੱਤੇ ਆ, ਹੁਣੀ ਲੈ ਕੇ ਆ। ਵੀ ਉਹਦੇ ਮੰਜੇ 'ਚ ਪਈ ਤੋਂ ਮੈਂ ਕਿਵੇਂ ਮੰਗ ਲਾਂ ਪੈਸੇ ਵੀ ਮੇਰੇ ਪੈਸੇ ਮੋੜੋ?
ਭੂਆ ਭੂਆ ਜੀ ਆਪ ਤੋਂ ਚੰਗਾ ਚੌਖਾ ਖਾਂਦੇ ਆ ਹੈ ਸਾਡੇ ਵੇਲੇ ਉਹਨਾਂ ਕੋਲ ਪੈਸੇ ਨਹੀਂ ਹੈਗੇ।
ਇਹਨਾਂ ਨੂੰ ਤਾਂ ਸੰਗ ਨਹੀਂ ਸ਼ਰਮ ਨਹੀਂ ਕਾਸੇ ਦੀ।
ਤੂੰ ਜਾ ਕੇ ਭੂਆ ਦੇਖੀ, ਕੋਠੀ ਪਾ ਲਈ ਐਡੀ ਮਾਰ ਕੇ, ਐਡੀ ਸੋਹਣੀ ਹੈ, ਤੇ ਆਪਣੀ ਦੇਖ ਲੈ, ਲੈ ਫਰਸ਼ ਵੀ ਪੱਟੀ ਪਈ ਆ।
ਤੇ ਫਿਰ ਉਹਨਾਂ ਨੂੰ ਵੀ ਦੇਖਣਾ ਚਾਹੀਦਾ ਮਾੜਾ ਮੋਟਾ।
ਹਾਂ,
ਮੇਰੇ ਭਤੀਜੇ ਨੇ ਕਿਹਾ ਸੀ, ਕਹਿੰਦਾ ਭੂਆ ਤੂੰ ਪੈਸੇ ਲੈ ਜਾ।
ਹੂੰ।
ਮੈਂ ਬੇਸ਼ਰਮੀ ਦੀ ਮਾਰੀ ਨਹੀਂ ਲੈ ਕੇ ਆਈ ਵੀ ਕੀ ਆਖਣਗੇ ਵੀ ਮੇਰੀ ਮਾਂ ਤਾਂ ਮੰਜੇ 'ਚ ਪਈ ਐ, ਇਹਨੂੰ ਪੈਸਿਆਂ ਦੀ ਬਣੀ ਪਈ ਐ।
ਲੈ ਦੱਸ। ਜਦੋਂ
ਲੰਮੀ ਨਿਗਾਹ ਮਾਰ ਭੈਣੇ ਤੂੰ ਵੀ।
ਓਹੋ ਭੂਆ ਜੀ, ਜਦੋਂ ਆਪਦੇ ਹੱਥੀਂ ਪੈਸੇ ਦਿੰਦੇ ਸੀ ਫਿਰ ਮੰਮੀ ਤਾਂ ਫੜੇ ਕਿਉਂ ਨਹੀਂ ਗਏ? ਇਹਦਾ ਮਤਲਬ ਤਾਂ ਇਹੀ ਹੈ ਨਾ ਵੀ ਆਪਦੇ ਪੇਕਿਆਂ ਨੂੰ ਖਵਾਉਣਾ ਚਾਹੁੰਦੀ ਆ।
ਜੇ ਤੈਨੂੰ ਆਪਦੇ ਹੱਥੀਂ ਦਿੰਦੇ ਸੀ ਤੂੰ ਫੜ ਲੈਂਦੀ, ਜੇ ਤੂੰ ਧੱਕੇ ਨਾਲ ਤਾਂ ਨਹੀਂ ਫੜਨੇ ਸੀ।
ਹਾਂ
ਮੇਰੀ ਗੱਲ ਸੁਣਨੀ ਭੈਣੇ, ਮੇਰਾ ਨਹੀਂ ਮਨ ਮੰਨਿਆ। ਹੁਣ ਮੈਂ ਇੱਥੋਂ ਪੈਸੇ ਫੜ ਕੇ ਤੇ ਇਹ ਆਪਦੇ ਪੇਕਿਆਂ ਨੂੰ ਫੜਾਉਣ ਨੂੰ ਫਿਰਦੀ ਆ। ਪੈਸੇ ਤਾਂ ਸਾਡੇ ਉਹ ਆਈਂ ਫਿਰਨਗੇ, ਭਾਵੇਂ ਉਹਨਾਂ ਨੇ ਵਰਤ ਲਏ ਭਾਵੇਂ ਇਹਦੇ ਪੇਕਿਆਂ ਨੇ ਵਰਤ ਲਏ।
ਹਾਂ ਹਾਂ, ਮੇਰੇ ਪੇਕਿਆਂ ਨੂੰ ਤਾਂ ਭੂਆ ਦੁਖਦੇ ਆ ਦਿੰਦੇ
ਹਾਂ,
ਚੱਲ ਤੂੰ ਵੀ ਥੋੜਾ ਜਿਹਾ ਘੱਟ ਬੋਲਿਆ ਕਰ, ਤੂੰ ਵੀ ਘੱਟ ਬੋਲਿਆ ਕਰ, ਗੱਲ ਨਾ ਬਹਿ ਕੇ ਕਰੀਦੀ ਹੁੰਦੀ ਐ, ਰੌਲਾ ਨਹੀਂ ਪਾਈਦਾ ਹੁੰਦਾ।
ਹੈ, ਉਹਨਾਂ ਨੂੰ ਤਾਂ ਦੁਖਦੇ ਆ ਭੂਆ।
ਜਿੱਦੇ ਨਾ ਤੇਰਾ ਬਾਈ ਮੁੱਕਿਆ ਨਾ, ਮੈਨੂੰ ਇਹਨਾਂ ਨੇ ਟਿੰਡੀ ਦੇ ਬੀ ਤੇ ਚੱਕਤਾ।
ਹੂੰ
ਤੂੰ ਚੱਕਿਆ ਮੰਮੀ ਟਿੰਡੀ ਦੇ ਬੀਤ ਆ।
ਹਾਂ,
ਮੇਰੀ ਗੱਲ ਸੁਣੋ ਭੂਆ ਜੀ, ਹੈ ਅੱਜ ਜਿੱਦੇ ਦਾ ਬਾਪੂ ਮੁੱਕਿਆ, ਉਦੋਂ ਬਾਅਦ ਬਾਪੂ ਦੇ 5 ਲੱਖ ਰੁਪਏ ਬਾਪੂ ਦੇ ਅਕਾਊਂਟ 'ਚ ਪਿਆ।
ਹੂੰ
ਅਸੀਂ ਮੰਮੀ ਨੂੰ ਕਿਹਾ ਵੀ ਤੂੰ ਐਂ ਕਰ ਵੀ ਕਢਵਾ ਲੈ ਪੈਸੇ ਹਨਾ, ਨਾਲ ਤਾਂ ਮਾੜਾ ਮੋਟਾ ਫਰਸ਼ ਪੱਕੀ ਕਰ ਲਾਂਗੇ, ਛੱਤਾਂ ਡਿੱਗਣ ਵਾਲੀਆਂ ਹੋਈਆਂ ਪਈਆਂ ਹੈ, ਇਹ ਪੱਕੀਆਂ ਕਰਾ ਲਾਂਗੇ।
ਹੂੰ ਹੂੰ
ਤੇ ਮੈਂ ਤਾਂ ਨਹੀਂ ਆਪਦੇ ਪੇਕਿਆਂ ਨੂੰ ਖਵਾਉਣੇ ਸੀ ਜਾਂ ਮੈਂ ਆਪਦੇ ਤੇ ਲਾਉਣੇ ਸੀ, ਆਪਣੇ ਘਰ ਤੇ ਹੀ ਲਾਉਣੇ ਸੀ। ਲੈ ਹਜੇ ਤੱਕ ਉਹ ਤੇ ਵੀ ਕੁੰਡਲੀ ਮਾਰੀ ਬੈਠੀ ਆ ਹੈ, ਕਹਿੰਦੀ ਮੈਂ ਤਾਂ ਦਿੰਦੀ ਨਹੀਂ।
ਜਿਹੜੇ ਜਿਹੜੇ ਪੈਸੇ ਆ ਵੇਖ ਤੂੰ ਹੀ ਧਰਾ ਕੇ ਗਈ ਸੀ ਨਾ ਤੇਰੇ ਬਾਈ ਦੇ ਨਾਂ।
ਹੂੰ ਹੂੰ ਹਾਂ ਹਾਂ ਹਾਂ।
ਅੱਛਾ ਭਾਈ, ਜੇ ਉਹ ਸਰਟੀਫਿਕੇਟ ਉਹਦਾ ਮੌਤ ਵਾਲਾ ਬਣੂਗਾ ਤਾਂ ਉਹ ਮੇਰੇ ਨਾਂ ਚੜਨਗੇ, ਜੇ ਮੇਰੇ ਨਾਂ ਹੋਣਗੇ ਪੈਸੇ ਫੇਰ ਹੀ ਦੇਊਂ ਇਹਨਾਂ ਨੂੰ।
ਹੂੰ। ਤੇ ਤੁਸੀਂ ਕਿਉਂ ਨਹੀਂ ਬਣਾਇਆ ਫਿਰ ਉਹ?
ਓਹੋ ਭੂਆ, ਲਾਡੀ ਬਾਹਲੀ ਕਾਲ ਕਰਦਾ, ਕਿਤੇ ਜਾ ਕੇ ਰਾਜੀ ਨਹੀਂ ਹੈਗਾ।
ਹੂੰ।
ਤੂੰ ਮਾੜਾ ਮੋਟਾ ਉਹਨੂੰ ਵੀ ਸਮਝਾ ਹੈ, ਖੇਤ ਦਾ ਕੰਮ ਵੀ ਨਹੀਂ ਕਰਕੇ ਉਹਦਾ ਰਾਜੀ, ਅਸੀਂ ਖਾਵਾਂਗੇ ਕੀ?
ਨਹੀਂ ਭੈਣੇ, ਆਹ ਦੇਖੀ ਨਾ, ਤੂੰ ਬਣਾ ਲਾ।
ਮੈਂ ਕਿੱਥੋਂ ਜਾਣਦੀ ਆਂ, ਅਨਪੜ੍ਹ ਤਾਂ ਹੈਗੀ ਆ ਮੈਂ, ਜੇ ਪੜ੍ਹੀ ਲਿਖੀ ਹੁੰਦੀ ਤਾਂ ਇਹਨਾਂ ਦੇ ਮਗਰ ਲੱਗੀ ਰਹਿੰਦੀ।
ਆਹੋ, ਐਵੇਂ ਨਹੀਂ ਜਾ ਵੜਦੀ ਪੇਕੇ ਦੂਜੇ ਦਿਨ ਜੇ ਅਨਪੜ੍ਹ
ਹਾਂ
ਚੱਲ ਕੋਈ
ਹੈਗੀ ਆ ਤਾਂ ਉਹਨੇ
ਲੈ ਪੇਕੇ ਤਾਂ ਹੁਣ
ਨਹੀਂ,
ਵੀ ਫਿਰ।
ਜਾਣਾ ਹੀ ਐ, ਪੇਕੇ ਤਾਂ ਜਾਣਾ ਹੀ ਐ, ਹੁਣ ਪੇਕੇ ਛੱਡ ਦਿਆਂ ਤੁਹਾਡਾ ਕਰਕੇ।
ਤੂੰ ਵੀ ਨਾ ਬੋਲ, ਚੱਲ ਕੋਈ ਨਹੀਂ, ਤੂੰ ਵੀ ਨਾ ਬੋਲ। ਪੇਕੇ ਤਾਂ ਸਾਰਿਆਂ ਦੇ ਹੀ ਹੁੰਦੇ ਨੇ, ਖੈਰ ਵੀ ਤੁਸੀਂ ਮਾੜਾ ਜਿਹਾ ਸੰਜਮ ਨਾਲ ਰਿਹਾ ਕਰੋ।
ਹਾਂ,
ਤੇ ਹੁਣ ਤੂੰ ਇਹਨਾਂ ਦੇ ਪੈਸੇ ਲਿਆ ਕੇ ਤੇ ਇਹਨਾਂ ਨੂੰ ਦੇ ਦੇ।
ਭੂਆ ਜੀ, ਮੇਰੀ ਗੱਲ ਸੁਣੋ, ਮੈਂ ਵੀ ਹੋਰ ਕੁਝ ਨਹੀਂ ਕਿਹਾ ਸੀਗਾ, ਮੈਂ ਪਿਆਰ ਨਾਲ ਹੀ ਕਿਹਾ ਸੀ ਮੰਮੀ ਨੂੰ ਵੀ ਮੇਰੇ ਪੇਕਿਆਂ ਨੂੰ ਲੱਖ ਰੁਪਈਆ ਚਾਹੀਦਾ, ਵੀ ਮੰਮੀ ਤੂੰ ਲਿਆ ਦੇ, ਚੱਲ ਉਹਨਾਂ ਨੂੰ ਬਾਹਲੀ ਲੋੜ ਆ, ਮੇਰੇ ਭਰਾ ਨੇ ਕੰਮ ਸ਼ੁਰੂ ਕਰਨਾ। ਭੂਆ ਜੀ, ਤੈਨੂੰ ਪਤਾ ਹੀ ਹੈ ਵੀ ਮੇਰੇ ਪੇਕੇ ਤਾਂ ਵਿਚਾਰੇ ਗਰੀਬ ਆ, ਹੈ ਜੇ ਉਹਨਾਂ ਦਾ ਹੱਥ ਪੈਂਦਾ ਉਹ ਕਿਉਂ ਮੇਰੇ ਤੋਂ ਮੰਗਦੇ ਵਿਚਾਰੇ, ਹੈ ਉਹਨਾਂ ਨੂੰ
ਹੂੰ
ਇਹਦੇ ਇਹਦੇ ਪੇਕਿਆਂ ਦੀ ਤਾਂ ਮਜਬੂਰੀ ਆ, ਮੇਰੇ ਪੇਕਿਆਂ ਦੀ ਮਜਬੂਰੀ ਨਹੀਂ ਜਿਹੜੀ ਡੇਗ ਪਈ ਪਈ ਆ ਉਹਨਾਂ ਦੇ ਘਰੇ।
ਸਾਡੇ ਤੱਕ ਹੀ ਉਮੀਦ ਸੀਗੀ।
ਮਨਿੰਦਰ ਪੁੱਤ, ਤੂੰ ਵੀ ਨਾ ਬਾਹਲਾ ਬੋਲਿਆ ਕਰ। ਪਤਾ ਕੀ ਹੈ, ਲੋਕ ਕੰਧੀ ਕੋਠੀ ਚੜ ਜਾਂਦੇ ਨੇ, ਕਿਸੇ ਨੂੰ ਕੀ ਪਤਾ ਇਹਨਾਂ ਦੇ ਰਾਮ ਰੌਲੇ ਦਾ ਵੀ ਇਹਨਾਂ ਦਾ ਨੂੰਹ ਸੱਸ ਦਾ ਐ ਚੱਲੀ ਜਾਂਦਾ ਹੈਗਾ। ਤੇ ਤੁਸੀਂ ਵੀ ਆਪਦੇ ਪੇਕਿਆਂ ਨੂੰ ਵੀ ਥੋੜਾ ਜਿਹਾ ਕਿਹਾ ਕਰੋ, ਇਹਨੂੰ ਵੀ ਕਹਿਨੀ ਆ ਵੀ ਭਾਈ ਤੂੰ ਵੀ ਆਪਦੇ ਪੇਕਿਆਂ ਨੇ, ਇਹਨੇ ਨਾ ਪਹਿਲਾਂ ਬਾਹਲੀ ਤਹਿਤ ਜਮਾਈ ਵੀ ਹੈ।
ਭੂਆ, ਤੁਸੀਂ ਸੀ ਜਿਹੜੀਆਂ ਇਹਦੀ ਤੈਨ ਝੱਲੀਆਂ, ਮੈਂ ਨਹੀਂ ਝੱਲਦੀ ਇਹਦੀ ਤੈਨ। ਹਾਂ।
ਚੱਲ ਕੋਈ ਨਹੀਂ, ਠੰਡਾ ਪੀਦਾ ਹੁੰਦਾ, ਐਂ ਵੀ ਨਹੀਂ ਕਰੀਦਾ ਹੁੰਦਾ ਬਾਹਲਾ।
ਭੂਆ ਜੀ, ਮੈਂ ਤੁਹਾਨੂੰ ਸਾਂਝੀ ਗੱਲ ਕਰਨ ਵਾਸਤੇ ਥੋੜਾ ਸੱਦਿਆ ਸੀਗਾ, ਮੈਂ ਤੈਨੂੰ ਆਪਦੇ ਪੱਖ ਵਾਸਤੇ ਸੱਦਿਆ ਸੀਗਾ, ਤੂੰ ਤਾਂ ਇਹਦੇ ਵੱਲ ਦੀ ਗੱਲ ਕਰਨ ਲੱਗ ਗਈ।
ਤੇ ਫਿਰ ਓਹੋ, ਮੈਨੂੰ ਤਾਂ ਤੁਸੀਂ ਸਾਰੇ ਹੀ ਸਾਂਝੇ ਹੋ। ਜੇ ਹੁਣ ਮੈਂ ਤੁਹਾਡਾ ਇੱਥੇ ਕਲੇਸ਼ ਪਵਾ ਜਾ, ਤੁਹਾਡਾ ਲੜਾਈ ਝਗੜਾ ਕਰ ਜਾ, ਅੱਛਾ ਅੱਜ ਤਾਂ ਇਹਦੇ ਤੁਹਾਡਾ ਮਾੜਾ ਮੋਟਾ ਰੱਖਦੀ ਐ, ਸਵੇਰ ਨੂੰ ਸਾਰਾ ਕੁਝ ਚੱਕ ਕੇ ਪੇਕਿਆਂ ਨੂੰ ਦੇ ਤਾਂ ਫਿਰ ਤੁਸੀਂ ਕੀ ਕਰ ਲਓਗੇ?
ਭੂਆ ਜੀ, ਮੇਰੀ ਗੱਲ ਸੁਣੋ, ਬਸ ਮੈਨੂੰ ਤਾਂ ਲੱਖ ਰੁਪਈਆ ਚਾਹੀਦਾ ਕੱਲ ਸਵੇਰ ਤੱਕ, ਬਸ ਉਹ ਇਹਨਾਂ ਤੋਂ ਦਵਾ ਦਿਓ, ਮੈਂ ਚਾਹ ਬਣਾਉਣ ਜਾਨੀ ਹਾਂ।
ਹੂੰ, ਜਾ ਬਣਾ ਲਿਆ।
ਦੇਖ ਲਿਆ, ਇਹੀ ਕੁਛ ਕਰਦੀ ਆ ਇਹ ਮੇਰੇ ਨਾਲ।
ਹਾਂ ਬਸ। ਕੀ ਰੌਲਾ ਕੀ ਹੋ ਗਿਆ ਤੁਹਾਡਾ?
ਰੌਲਾ ਤਾਂ ਆਹੀ ਹੋ ਗਿਆ, ਜਿਉਂ ਤੇਰਾ ਬਾਈ ਮੁੱਕਿਆ, ਪਤਾ ਨਹੀਂ ਇਹਨੂੰ ਕਿਹਨੇ ਭਿੱਤੀ ਪੜਾਈ ਆ ਕਿਹਨੇ ਨਹੀਂ।
ਹੂੰ
ਪਹਿਲਾਂ ਤਾਂ ਕਹਿੰਦੀ ਜ਼ਮੀਨ ਨਾ ਕਰਾ ਦੇ ਲਾਡੀ ਦੇ।
ਹੂੰ
ਮੈਂ ਕਿਹਾ ਭਾਈ ਜ਼ਮੀਨ ਸੋਡੀ ਐ, ਫਿਰ ਮੇਰੇ ਭਤੀਜੇ ਦੀ ਜਿਹੜੀ ਜ਼ਮੀਨ ਆ ਉਹ ਮੇਰੇ ਨਾਂ ਥੋੜੀ ਜੀ, ਉਹ ਆ ਕੇ ਸਾਨੂੰ ਉੱਥੋਂ ਹੱਕ ਲਿਆ ਕੇ ਦੇ।
ਹੂੰ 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 ਹੂੰ
ਅੱਛਾ ਮਰਨਾਊ ਤਾਂ ਮੇਰੀ ਭਰਜਾਈ ਪਈ ਆ, ਮੈਂ ਜ਼ਮੀਨਾਂ ਬਣਾਉਂਦੀ ਚੰਗੀ ਲੱਗਦੀ ਐ?
ਹੂੰ ਹੂੰ ਨਹੀਂ ਚੰਗਾ ਲੱਗਦਾ।
ਉਸ ਗੱਲ ਪਿੱਛੇ ਇਹ ਬਾਹਰ ਪਈ ਆ। ਫਿਰ ਕਹਿੰਦੀ ਜਿਹੜਾ 5 ਲੱਖ ਆ ਉਹ ਦੇ। ਹੁਣ ਉਹ ਵੀ ਨਹੀਂ ਕਿਸੇ ਹਿਸਾਬ ਨਾਲ ਭਾਈ ਬੈਂਕ ਚੋਂ ਨਿਕਲਦਾਗਾ, ਕਿਵੇਂ ਕਢਾ ਕੇ ਲਿਆਵਾਂ?
ਚੱਲ
ਫੇਰ ਇਹਨੇ ਆਹ ਗੱਲ ਫੜ ਲਈ, ਜਿਹੜਾ ਲੱਖ ਰੁਪਇਆ ਦਿੱਤਾ ਉਹ ਲਿਆ, ਬਸ ਵੀ ਗੱਲ ਮੁਕਾ, ਇਹਨੇ ਕਲੇਸ਼ ਨਹੀਂ ਮੁੱਕਣ ਦਿੱਤਾ ਉਹਦੇ ਦਾ।
ਚੱਲ ਕੋਈ ਨਹੀਂ, ਬਹਿ ਕੇ ਨਿਬੇੜਦੇ ਆ ਤੁਹਾਡੀ ਗੱਲ, ਬਹਿ ਕੇ।
ਕੀ ਬਹਿ ਕੇ ਨਿਮੇੜਦੇ ਆ, ਮੈਂ ਤਾਂ 4-5 ਦਿਨ ਉੱਥੇ ਲਾਇਆ ਹੀ, ਉੱਥੇ ਦੁਖੀ ਹੋਈ ਗਈ ਆ ਉਹਨੂੰ ਦੇਖ ਕੇ।
ਹੂੰ,
ਇੱਥੇ ਮੈਨੂੰ ਘਰੇ ਨਹੀਂ ਵੜਨ ਦਿੱਤਾ, ਹਜੇ ਲਾਡੀ ਆਇਆ ਨਹੀਂ, ਚੱਕ ਕੇ ਤੈਨੂੰ ਫੋਨ ਕਰਤਾ।
ਦੁਖੀ ਕਾਹਤੋਂ ਹੋਈ ਆ? ਦੁਖੀ ਕਾਹਤੋਂ ਹੋਈ ਆ?
ਚੱਲ ਕੋਈ ਨਹੀਂ, ਤੂੰ ਚਾਹ ਕਰ ਲੈ ਉੱਥੋਂ।
ਨਾ ਆਰਾਮ ਨਾਲ ਬੈਠੀ ਸੀ ਤੂੰ ਉੱਥੇ।
ਮੇਰੀ ਗੱਲ ਸੁਣ, ਤੂੰ ਚਾਹ ਕਰ ਲਿਆ, ਫੇਰ ਗੱਲ ਕਰਾਂਗੇ।
ਭੂਆ ਜੀ, ਮੈਂ ਤਾਂ ਮੇਰੀ ਗੱਲ ਸੁਣੋ, ਮੇਰੇ ਤਾਂ ਮਿਹਨਤੀ ਆ ਤੁਹਾਡੇ ਅੱਗੇ ਸੱਚੀ, ਸਾਡੇ ਮੇਰੇ ਪੇਕੇ ਨੂੰ ਬਾਹਲੀ ਲੋੜ ਆ ਲੱਖ ਰੁਪਏ ਦੀ, ਮੈਨੂੰ ਤਾਂ ਉਹ ਦਵਾ ਦਿਓ, ਇੱਥੋਂ ਮਰਜ਼ੀ ਲਿਆ ਕੇ ਦੇ ਦੇਣ।
ਫਿਰ ਉਹ ਠੰਡੇ ਮਿੱਠੇ ਗੱਲ ਨਾਲ ਵੀ ਹੋ ਜਾਊਗਾ ਕਿ ਰੌਲਾ ਪਾਈ ਤੋਂ ਲੱਖ ਰੁਪਈਆ ਮਿਲੂਗਾ?
ਭੂਆ, ਠੰਡੀ ਮਿੱਠੀ ਗੱਲ ਤਾਂ ਕਿੱਦੇ ਦੀ ਕਰੀ ਜਾਂਦੀ ਆ, ਉਵੇਂ ਤਾਂ ਸੁਣਦੇ ਨਹੀਂ ਹੈਗੇ।
ਫਿਰ ਤੂੰ ਮੈਨੂੰ ਉਦੋਂ ਦੀ ਦੱਸ ਦਿੰਦੀ।
ਭੂਆ, ਮੈਨੂੰ ਐ ਸੀ ਚੱਲ ਮੇਰੇ ਆਖੇ ਲੱਗ ਜੂਗੀ, ਪਰ ਲੱਗੀ ਨਹੀਂ ਮੇਰੇ ਆਖੇ।
ਹਾਂ, ਚੱਲ ਕੋਈ ਨਹੀਂ, ਅਸੀਂ ਗੱਲ ਕਰਦੇ, ਤੂੰ ਕਰ ਲਿਆ ਚਾਹ ਦੀ ਘੁੱਟ।
ਇਹ ਤਾਂ ਦਿੰਦੀ ਆ ਮੇਰੇ ਗਲ ਗੂਠਾ।
ਸੱਦ ਲੋ ਸਾਂਝੀ ਗੱਲ ਕਰਨ ਵਾਸਤੇ, ਬਣ ਗਈ ਨਾ ਭਰਜਾਈ ਦੀ ਇੱਥੇ ਆ ਕੇ ਟੀ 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 ਕਰੀ ਜਾਂਦੀਆਂ ਬੈਠੀਆਂ ਦੋਨੇ ਜਾਣੀਆਂ। ਹੈ ਬਣਾ ਲਓ ਚਾਹ, ਮੈਂ ਬੂਰੀ ਬੰਨੀ ਇਹਨਾਂ ਵਾਸਤੇ, ਸਾਰਾ ਦਿਨ ਡੰਗਰਾਂ ਕਰਨ ਨੂੰ ਮੈਂ ਹੈ ਤੇ ਆਖੇ ਮੇਰੇ ਕੋਈ ਵੀ ਨਹੀਂ ਲੱਗਦਾ। ਆ ਭੂਆ ਜੀ ਵੀ ਐਵੇਂ ਸੱਦ ਲਈ ਮੈਂ ਤਾਂ, ਹੈ ਹੁਣ ਇਹਨੂੰ ਚਾਹ ਬਣਾ ਕੇ ਦੇਣੀ ਪਊਗੀ ਇੱਥੇ, ਆਖੇ ਮੇਰੀ ਲੱਗੀ ਨੀ, ਆ ਕੇ ਬਣ ਗਈ ਉਹਦੀ।
ਨੀ ਮਨਿੰਦਰੇ, ਲਿਆ ਚਾਹ ਦੀ ਘੁੱਟ, ਹੁਣ ਇੱਥੇ ਜਾ ਕੇ ਬਹਿ ਗਈ।
ਸਬਰ ਵੀ ਕਰ ਲਿਆ ਕਰ, ਕੱਪਾਂ 'ਚ ਤਾਂ ਪਾ ਲੈਂਦੇ ਕਿ ਇੱਥੇ ਆ ਕੇ ਗਲ 'ਚ ਹੀ ਪਾਉਂਦਾ ਤੇਰੇ।
ਕੋਈ ਨਹੀਂ, ਤੂੰ ਵੀ ਚੁੱਪ ਕਰ ਜਾ ਕਰ, ਲੈ ਆਊਗੀ ਆਪੇ ਬਣਾ ਲਿਆਊਗੀ।
ਨਹੀਂ ਭੈਣੇ, ਸਾਰਾ ਦਿਨ ਕੰਮ ਲਮਕੀ ਜਾਂਦਾ, ਕਿਸੇ ਵੇਲੇ ਸਿਰੇ ਨਹੀਂ ਲਾਉਂਦੀ।
ਤੈਨੂੰ ਕੀ ਲਮਕੀ ਜਾਣਦੇ, ਜਿੱਥੇ ਪਿਆ ਕਰਨਾ ਤਾਂ ਉਸੇ ਨਹੀਂ ਹੈ।
ਹਾਂ
ਫਿਰ ਅੱਧੀ ਤਾਂ ਤੇਰੇ 'ਚ ਕਮੀਆਂ ਵਾਲੀਆਂ ਨੇ।
ਫਿਰ ਮੈਨੂੰ ਐਂ ਦੱਸ, ਆਪਾਂ ਕਿਹੜਾ ਧੰਦੇ ਕਰੇ ਨਹੀਂ ਪਹਿਲਾਂ?
ਪਹਿਲਾਂ ਕਰੇ ਸੀ, ਉਹ ਟਾਈਮ ਗਿਆ, ਉਹ ਹੁਣ ਹੈ ਹੀ ਨਹੀਂਗਾ।
ਹਾਂ ਕੁੜੇ, ਤੂੰ ਕਿਹੜੇ ਵੇਲਿਆਂ ਦੀ ਆਈ ਬੈਠੀ ਆ? ਹੁਣ ਨੂੰ ਤਾਂ ਮੈਂ ਤੈਨੂੰ ਰੋਟੀ ਵੀ ਖਵਾ ਆਂਦੀ।
ਚੱਲ ਕੋਈ ਨਹੀਂ, ਹੁਣ ਤੂੰ ਚੁੱਪ ਕਰ ਜਾ, ਹੁਣ ਤੂੰ ਚੁੱਪ ਕਰ ਜਾ, ਤੂੰ ਚੁੱਪ ਕਰ ਜਾ ਹੁਣ।
ਫਿਰ ਖਵਾ ਦੇ ਮੰਮੀ, ਖਵਾ ਦੇ ਫਿਰ, ਰੋਕਿਆ ਤਾਂ ਕਿਸੇ ਨੇ ਹੈ ਨਹੀਂ, ਤੇਰਾ ਘਰ ਆ।
ਲੈ ਪੀ ਲਾ, ਤੂੰ ਵੀ ਚਾਹ ਪੀ ਲਾ।
ਹਾਂ, ਚੋਬਾ ਤਾਂ ਬਥੇਰੀਆਂ ਮਾਰ ਲੈਣੀ ਆ।
ਜੇ ਕੱਲ ਕੋਈ ਸਿਆਣਾ ਕਹਿੰਦਾ ਹੁੰਦਾ ਨਾ, ਚੰਗੇ ਵਾਸਤੇ ਹੀ ਕਹਿੰਦਾ ਹੁੰਦਾ।
ਮੰਮੀ ਤੂੰ ਗੱਲਾਂ ਨਹੀਂ ਆ, ਹੁੰਦਾ ਤੇਰੇ ਤੋਂ ਵੀ ਕੁਛ ਨਹੀਂ ਬਸ ਹੈ, ਵਡਿਆਈ ਜਿੰਨੀ ਮਰਜ਼ੀ ਮਰਵਾ ਲਓ ਤੇਰੇ ਤੋਂ।
ਚੱਲ ਕੋਈ ਨਹੀਂ, ਫਿਰ ਹੁਣ ਮੈਂ ਆਈ ਆ, ਹੁਣ ਤਾਂ ਜੀਭ ਬੰਦ ਕਰ ਲੋ।
ਜੀਭ ਕਿਉਂ ਬੰਦ ਕਰਨੀ ਆ ਭਾਈ, ਅਸੀਂ ਤਾਂ ਦੱਸਣਾ ਵੀ ਆ ਸਾਡੇ ਚ ਇੰਨੀ ਕੀ ਕਰਤੂਤ ਹੈ। ਹਾਂ
ਸਭ ਪਤਾ ਹੀ ਆ ਕੌਣ ਦੱਸੀ ਜਾਂਦਾ, ਕੌਣ ਦਾ ਬੈਠਾ ਇੱਥੇ।
ਚੱਲ ਕੋਈ ਨਹੀਂ, ਲੜੋ ਨਾ ਹੁਣ, ਬੰਦ ਕਰੋ, ਬਹਿ ਕੇ ਸਲਟਾਉਨੇ ਆ ਤੁਹਾਡਾ ਸਾਰਾ।
ਕੋਈ ਨਹੀਂ, ਲਾਡੀ ਨੂੰ ਆ ਜਾਣ ਦੇ, ਫਿਰ ਕਰਦੇ ਆ ਗੱਲ, ਠੀਕ ਹੈ ਨਾ?
ਆ ਉਹਨੂੰ ਆ ਜਾਂਦੇ, ਫਿਰ ਕਰਦੇ ਆ ਪੈਸਿਆਂ ਦੀ ਗੱਲ।
ਹਾਂ, ਫੋਨ ਕਰ ਦੇ ਲਾਡੀ ਨੂੰ। ਸਾਰਾ ਦਿਨ ਐਂ ਰੱਖਦੀ ਆ ਵੀ ਬਸ ਭੜਥੂ ਭੜਥੂ, ਕਿਸੇ ਵੇਲੇ ਖੁਸ਼ ਨਹੀਂ ਰਹਿੰਦੀ ਗੀ। ਜਿੱਦਾਂ ਦੀ ਆਈ ਹੈ ਨਾ, ਉਦੋਂ ਦਾ ਮੇਰਾ ਤਾਂ ਘਰ ਹੀ ਲੈ ਲਿਆ ਇਹਨੇ।
ਇਹ ਨਾ ਉਮਰ ਹੀ ਇਹੋ ਜਿਹੀ ਹੁੰਦੀ ਹੈ, ਜਦੋਂ ਤੈਨੂੰ ਵਿਆਹ ਕੇ ਲਿਆਏ ਸੀ ਉਦੋਂ ਤੂੰ ਵੀ ਐਂ ਕਰਦੀ ਹੁੰਦੀ ਸੀਗੀ।
ਨਹੀਂ, ਮੈਨੂੰ ਤੁਸੀਂ ਕਿੱਥੇ ਸਾਹ ਕੱਢਣ ਦਿੰਦੀਆਂ ਸੀ?
ਕਰਦੀ ਤਾਂ ਬਹੁਤ ਸੀ, ਉਦੋਂ ਟਾਈਮ ਇਹੋ ਜਿਹਾ ਸੀਗਾ, ਬਸ ਉਦੋਂ ਅੰਦਰ ਹੀ ਅੰਦਰ ਕਰੀ ਜਾਂਦੀ ਸੀਗੀ।
ਹਾਂ, ਕਰਦੀ ਸੀਗੀ, ਟਾਈਮ ਕੋਈ ਇਹੋ ਜਿਹਾ ਨਹੀਂ ਸੀਗਾ। ਹਾਂ, ਨਾਲੇ ਬੇਬੇ ਬੈਠਣ ਦਿੰਦੀ ਸੀ ਮੈਨੂੰ ਉਦੋਂ। ਹਾਂ,
ਬੈਠਣ ਤਾਂ ਨਹੀਂ ਦਿੰਦੀ ਸੀਗੀ, ਪਰ ਉਹ ਕੀਤੀਆਂ ਤਾਂ ਬਹੁਤ। ਮੈਂ ਤੈਨੂੰ ਕਹਿੰਦੀ ਹੁੰਦੀ ਸੀ, ਮੈਂ ਕਿਹਾ ਤੇਰੇ ਮੂਹਰੇ ਆਉਣਗੀਆਂ।
ਆ ਹੁਣ ਖਾ ਲਈ।
ਨਾ ਮੈਨੂੰ ਤਾਂ ਇਹਨਾਂ ਨੂੰ ਵੀ ਸ਼ੌਂਕ ਨਹੀਂ ਕੋਈ ਸੀ ਯਾਰ। ਇਹਨੇ ਕੰਮ ਚਾਰ ਰਹਿ ਗਿਆ ਤਾਂ ਮੈਂ ਕਿਹਾ ਸਾਲੀ ਸ਼ੌਂਕ ਕਿਉਂ ਜੀ ਦੇਵਾ ਬੋਲ ਬੂਰ ਮਾਰੇ ਨਹੀਂ ਬਾਹਰੋਂ ਓਏ।
ਹੋਰ ਰਾਜਪਾਲ, ਕੀ ਹਾਲ ਆ? ਹੋਰ ਠੀਕ ਹੈ? ਬੋਲ ਤਾਂ ਬਸ ਸਿੱਧੇ ਹੀ ਆ ਗਿਆ।
ਕਿਵੇਂ ਦੇਤੀ ਭਰਜਾਈ ਨੇ ਅੱਗਾ?
ਆਗਿਆ ਤਾਂ ਦੇਤੀ, ਮੈਂ ਲੱਗ ਕੇ ਆਇਆ, ਪੂਰੀ ਖਿੱਚ ਕੇ ਆਇਆਗਾ।
ਹੂੰ ਓਏ ਹੁਣ ਤਾਂ ਯਾਰ ਮੈਂ ਹੋਰ ਬੰਦੇ ਨੂੰ ਵੀ ਬਗਾਰ ਪਾਤੀ ਸੀ ਮੈਂ ਤਾਂ ਬਾਹਲੀ ਹਿੱਕ ਥਾਪੜ ਕੇ ਗਿਆ ਸੀ, ਮੈਂ ਦੇ ਦੇ ਲਿਆਜੀ ਆ ਮੇਰਾ ਯਾਰ ਘਰੇ ਵੀ ਮਾਤਾ ਨੂੰ।
ਤੇ ਆਹ ਲੈ 2 ਲੱਖ ਰੁਪਈਆ। ਅੱਛਾ, ਤੈਨੂੰ ਪਤਾ ਯਾਰ ਘਰੇ ਬੁੜੀਆਂ ਜਿਵੇਂ ਕਰਦੇ ਹੋ ਹਨਾ, ਕਿਚ ਕਿਚ ਉਵੇਂ ਕਰੀ ਗਈ। ਮੁੜ ਕੇ ਮੇਰਾ ਤਾਂ ਕਰਕੇ ਮਨ ਖਰਾਬ ਹੋ ਗਿਆ। ਤੈਨੂੰ ਮੈਂ ਜਵਾਬ ਕਿਵੇਂ ਦੇ ਸਕਦਾ ਸੀਗਾ? ਮੈਂ ਉਹਨੂੰ ਆਖਤਾ, ਮੈਂ ਕਿਹਾ ਮੇਰੇ ਲਈ ਤਾਂ ਮੇਰੇ ਯਾਰ ਜ਼ਰੂਰੀ ਆ, ਤਾਂ ਕਰਕੇ।
ਨਹੀਂ ਇਹ ਤਾਂ ਫਿਰ ਤੇਰੇ 'ਚ ਘਾਟ ਆ ਯਾਰ, ਐਂ ਬੁੜੀਆਂ ਉੱਤੋਂ ਦੀ ਕਿਵੇਂ ਪੈ ਜਾਣਗੀਆਂ ਭਾਵੇਂ ਨਾ ਬੰਦਾ ਤੂੰ
ਉਹੀ ਤਾਂ ਗੱਲ ਆ, ਮੈਂ ਹੁਣ ਫਿਰ ਖਿੱਚ ਕੇ ਆਇਆ ਪੂਰੀ, ਝਾੜ ਝੰਪ ਕਰਕੇ ਆਇਆ ਪੂਰੀ ਮੈਂ।
ਹੈਂ। ਹੁਣ ਤਾਂ ਕਰ ਝਾੜ ਜੰਮ ਚਾਹੇ ਨਾ ਕਰ, ਜਦੋਂ ਹੁਣ ਬਗਾਰ ਹੀ ਤੀਜੇ ਚੌਥੇ ਹੱਥ ਜਾ ਵੜਿਆ ਮੈਂ ਤਾਂ ਯਾਰ।
ਲੈ ਤੀਜੇ ਚੌਥੇ ਹੱਥ ਵਗ ਗਿਆ ਤੂੰ ਤਾਂ ਫਿਰ। ਆਹ ਲੈ ਫਿਰ, ਮੈਂ ਤਾਂ ਤੈਨੂੰ ਲਿਆ ਤੇ ਕਰਕੇ ਲਿਆ ਕੇ ਦਿੱਤੇ, ਕਿਵੇਂ ਮਰਜ਼ੀ ਲਿਆ ਕੇ ਦਿੱਤੇ।
ਨਹੀਂ ਐਂ ਤਾਂ ਯਾਰ ਤੂੰ ਯਾਰੀ ਤਾਂ ਫਿਰ ਰੱਖੀ ਆ ਆਪਦੀ ਬਰਕਰਾਰ, ਕੋਈ ਚੱਕਰ ਵਾਲੀ ਗੱਲ ਨਹੀਂ, ਮਾੜਾ ਜਿਹਾ ਭਰਜਾਈ ਨੂੰ ਖਿੱਚਦੀ ਹੈਂ।
ਹਾਂ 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 ਹਾਂ, ਜਾ ਯਾਰ, ਤੇ ਖਿੱਚਿਆ ਗਿਆ ਪੂਰੀ, ਹੁਣ ਗਾਹਾਂ ਨੂੰ ਵੀ ਖਿੱਚ ਕੇ ਰੱਖਾਂਗੇ ਯਾਰ।
ਜਿਹੜੀ ਗੱਲ ਆ ਲੋੜ ਕਿਸੇ ਨੂੰ
ਮੈਂ ਉਹਨੂੰ ਕਹਿ ਚਾਹੁੰਦੇ ਆ ਗੱਲ, ਮੈਂ ਕਿਹਾ ਮੇਰੇ ਲਈ ਮੇਰੇ ਯਾਰ ਜ਼ਰੂਰੀ ਆ ਜ਼ਿਆਦਾ।
ਕਦੋਂ ਵੀ ਲੋੜ ਕਿਸੇ ਨੂੰ ਵੀ ਪੈ ਸਕਦੀ ਆ, ਰਾਜੇ ਮਹਾਰਾਜਾ ਨੂੰ ਵੀ ਲੋੜ ਪੈ ਜਾਂਦੀ ਆ ਹੈਂ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ। ਹਾਂ ਹਾਂ, ਇਹ ਤਾਂ ਮੈਂ ਤੈਨੂੰ ਦੱਸ ਹੀ ਨਾ ਵੀ ਸ਼ਰਮਿੰਦਗੀ ਮੰਨਦਾ ਯਾਰ, ਮੈਂ ਤੈਨੂੰ ਉਹਦੇ ਕਹਿ ਤਾਂ ਚੱਲ ਹਨਾ ਕੁਝ ਵੀ।
ਬਾਕੀ ਯਾਰ ਮੈਂ ਤੈਨੂੰ ਘਰ ਦੀ ਕੰਡੀਸ਼ਨ ਦੱਸੀ, ਤੈਨੂੰ ਵੀ ਪਤਾ ਮਾਤਾ ਦਾ ਹਨਾ, ਪੈਸੇ ਲੱਗਦੇ ਵਾਲੇ ਆ ਭੈਣ ਨੇ, ਜਿਵੇਂ ਆਉਂਦੇ ਆ ਬਸ ਉਹ ਵੀ ਡਾਕਟਰਾਂ ਹੱਥੇ ਚੜ ਜਾਂਦੇ ਆ ਯਾਰ ਹੈਂ।
ਹੂੰ ਹੂੰ ਹਾਂ ਹਾਂ। ਹੂੰ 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 ਮੈਂ ਤਾਂ ਤੈਨੂੰ ਇਹ ਗਲਤੀ ਮਾਫੀ ਮੰਗਦਾ, ਮੈਨੂੰ ਮਾਫ ਕਰੀ ਯਾਰ ਹਨਾ। ਹੁਣ ਤੈਨੂੰ ਪਤਾ ਵੀ ਜਿਵੇਂ ਬੁੜੀਆਂ ਕਰਦੀਆਂ, ਬੁੜੀਆਂ ਦੇ ਥੋੜ੍ਹਾ ਜਿਹਾ ਹੁੰਦਾ ਹੀ ਹੈ ਦਿਮਾਗ, ਇਹੋ ਜਿਹਾ ਹੀ ਹੁੰਦਾ ਬੁੜੀਆਂ ਦਾ ਹਨਾ।
ਮਾੜਾ ਜਿਹਾ ਨਾ ਕੁਛ ਨਹੀਂ ਹੁੰਦਾ ਹੁੰਦਾ, ਬੁੜੀਆਂ ਨੂੰ ਪਸ਼ੂਆਂ ਚੋਂ ਬਾਹਰ ਨਿਕਲਣ ਦੇਵੇ।
ਹਾਂ ਹਾਂ, ਹੁਣ ਤਾਂ ਹਾਂ ਹਾਂ।
ਕਬੀਲਦਾਰੀ ਚ ਬੜੀ ਬੈਠਾ ਤੂੰ ਯਾਰ, ਤੂੰ ਕਬੀਲਦਾਰੀ ਦੇ ਵਿੱਚ ਬੰਦਾ ਦੇ ਜਣਾ ਹੋਵੇ ਫਿਰ ਤਾਂ ਆਪਾਂ ਕਹਿੰਦੇ ਬੁੜੀ ਆੜ੍ਹਤ ਕਿਤੇ ਜਾਊਗੀ, ਹਿਸਾਬ ਕਿਤਾਬ ਕਰੂ, ਮੰਗ ਲਿਓ ਬੁੜੀ ਕਿਸੇ ਤੋਂ
ਹੂੰ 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 ਦੋ ਤਿੰਨ ਪਸ਼ੂ ਇਹ ਲਿਆ ਰੱਖਿਆ, ਮੈਂ ਦੋ ਤਿੰਨ ਹੋਰ ਲਿਆਉਂਗਾ।
ਕੋਈ ਨਹੀਂ ਹੁੰਦਾ।
ਬਸ ਹੁਣ ਤੇਰੇ ਵਾਲੀ ਗੱਲ ਹੀ ਕਰੂੰਗਾ ਹੁਣ।
ਮੈਂ ਬਾਣ ਜੇ ਦਾ ਸੌਦਾ ਕਰੀ ਜਾਂਦਾ ਗਾ, ਹੁਣ ਤੈਨੂੰ ਪਤਾ ਵਿਆਜ ਤੇ ਕਿੰਨੇ ਕੁ ਫੜੀ ਜਾਊਂਗਾ ਰੁਪਈਏ ਯਾਰ, ਵਿਆਜ ਮਾਰ ਦੂਗਾ।
ਇਹ ਤਾਂ ਗੱਲ ਹੈਗੀ ਆ।
ਮੈਥੋਂ ਲੈ ਲਈ 2-3 ਲੱਖ ਰੁਪਈਆ, ਤੂੰ ਦੋ ਦਿੱਤਾ, ਚਾਰ ਮੋੜ ਦੂੰਗਾ ਤੈਨੂੰ।
ਹਾਂ ਹਾਂ, ਨਾ ਨਾ, ਕੋਈ ਗੱਲ ਨਹੀਂ।
ਗਾਂਗਾਂ ਤੈਨੂੰ ਮੈਂ ਲਿਆ ਕੇ ਦਊਂ।
ਹਾਂ ਹਾਂ, ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਹੈਂ, ਬਸ ਸਰੀ ਨਾ ਤਾਂ ਹਾਂ ਚੱਕਣਾ ਹੀ ਨਾ ਮਿਲੇ ਭਾਵੇਂ ਨਾ ਵੀ ਮੂਹਰੇ ਕੀ ਬੋਲੇ ਤੀਵੀਂ ਯਾਰ, ਕਮਾਲ ਦਾ ਬੰਦਾ ਤੂੰ।
ਬਸ ਤੇਰੀ ਗੱਲ ਵੜ ਗਈ ਮੇਰੇ ਦਿਮਾਗ 'ਚ ਹੁਣ। ਹੁਣ ਤਾਂ ਲਾਤਾ ਨਾ ਲਾਂਭਾ ਤੇਰਾ, ਹੁਣ ਤਾਂ ਲੋਟ ਹੈ। ਠੀਕ ਹੈ, ਜਰਨੈਲ ਨੇ ਮੈਨੂੰ ਬਹੁਤ ਤਾਨੇ ਮਿਹਣੇ ਦਿੱਤੇ ਸੀਗੇ। ਤੇ ਮੇਰੀ ਗੱਲ ਸੁਣ, ਹੁਣ ਜੇ ਹੋਰ ਰੁਪਈਆਂ ਦੀ ਲੋੜ ਹੋਈ ਮੈਨੂੰ ਦੱਸ ਦੀ, ਤੇ ਇਲਾਜ ਕਰਾ ਲਈ ਹੁਣ ਵਧੀਆ ਮਾਤਾ ਦਾ, ਠੀਕ ਹੈ?
ਹਾਂ ਹਾਂ, ਠੀਕ ਆ, ਵਧੀਆ। ਧੰਨਵਾਦ ਬਾਈ ਯਾਰ ਤੇਰਾ, ਜਿਹੜਾ ਤੂੰ ਔਖੇ ਟਾਈਮ ਮੇਰੇ ਨਾਲ ਖੜਾ ਹੈ।
ਨਾ ਨਾ, ਧੰਨਵਾਦ ਤਾਂ ਕਾਹਦਾ ਯਾਰ, ਮੇਰਾ ਹੱਕ ਬਣਦਾ ਸੀ ਉਹ ਚੀਜ਼ ਦਾ ਤਾਂ, ਹਨਾ।
ਯਾਰ ਜਰਨੈਲ ਕੋਲੇ ਵੀ ਮੈਂ ਗਿਆ ਸੀਗਾ, ਹੈਂ, ਤੈਨੂੰ ਸਾਰੀ ਸਟੋਰੀ ਨਾ ਦੱਸੀ ਹੋਊਗੀ।
ਹੂੰ ਹੂੰ ਦੱਸੀ ਸੀ, ਦੱਸੀ ਸੀ ਮੈਨੂੰ।
ਉਹਦਾ ਵੀ ਪੇਚਾ ਹੀ ਪਿਆ ਵਾ, ਉਹ ਕਹਿੰਦਾ ਯਾਰ ਮੈਂ ਤਾਂ ਆਪ ਘਰੇ ਰਾਏ ਕਰਕੇ ਦੱਸੂ। ਮੈਂ ਕਿਹਾ ਮੇਰੇ ਸਾਲ ਦਾ ਮੈਂ ਹੀ ਨਹੀਂ ਗੱਲਾਂ ਕਰ
ਹਾਂ ਹਾਂ, ਮੈਨੂੰ ਵੀ ਐਂ ਕਹਿੰਦਾ ਸੀਗਾ।
ਕੋਈ।
ਚੱਲ ਹੁਣ ਤੇਰਾ ਡੰਗ ਲੈ ਜੂਗਾ।
ਹੈਂ, ਮੇਰਾ ਤਾਂ ਡੰਗ ਲੈ ਗਿਆ। ਚੱਲ
ਜੇ ਹੋਰ ਚਾਹੀਦੇ ਹੋਏ ਤਾਂ ਮੈਨੂੰ ਦੱਸ ਦੀ ਮਾੜਾ ਜਿਹਾ।
ਉਹ ਜਰਨੈਲ ਵੀ ਤੇਰੇ ਵਾਲਾ ਸਿਸਟਮ ਹੀ ਹੋਇਆ ਖੜਾ ਸੀ, ਉਹਦਾ ਵੀ ਉਹਨੂੰ ਮੈਂ ਤਾੜਿਆ। ਮੈਂ ਕਿਹਾ ਯਾਰ ਕਮਾਲ ਦੀ ਗੱਲ ਆ, ਭਾਵੇਂ ਮੇਰਾ ਕੱਲਾ ਮੈਂ ਹੀ ਇਹੋ ਜਿਹਾ ਜਿਹੜਾ ਮੇਰੇ ਸਾਲ ਦਾ ਘਰੇ ਨੀ ਮੈਂ ਰਾਏ ਨਹੀਂ ਕਰਦਾ, ਕੋਈ ਲਾਈਨ ਨਹੀਂ ਦੇਣੀ ਯਾਰ, ਬਾਹਰੇ ਬਾਹਰੇ ਕਰਾਉਣਾ ਹਿਸਾਬ ਕਿਤਾਬ ਹੈ।
ਹੂੰ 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 ਇਹ ਤਾਂ ਗੱਲ ਹੈਗੀ ਐ। ਤੈਨੂੰ ਪਤਾ ਹੀ ਹੈ, ਆਪਣੀ ਮਸਤੀ ਇਹੀ ਹੁੰਦੀ, ਖਿੱਚ ਕੇ ਰੱਖਣੇ ਹੁੰਦੇ ਮਾੜੀ ਹਨਾ।
ਬਸ ਸਿਆਣੇ ਹੋ ਗਏ ਗਾਂ ਨੂੰ, ਚੱਲ ਕੋਈ ਗੱਲ ਨਹੀਂ, ਧੰਨਵਾਦ।
ਹਾਂ ਹਾਂ, ਨਾ ਨਾ, ਬਸ ਧੰਨਵਾਦ।
ਹੋਰ ਆ ਜਾ, ਚਾਹ ਪਾਣੀ ਪੀ ਲੈ। ਓਏ ਆ ਜਾ, ਆ ਜਾ, ਓ ਚਾਹ ਪੀ ਜੀ ਯਾਰ, ਓਏ ਆ ਜਾ।
ਨਾ ਨਾ ਨਾ, ਬਸ ਠੀਕ ਹੈ, ਜੇ ਹੋਰ ਚਾਹੀਦੇ ਹੋਏ ਦੱਸ ਦੀ, ਕੋਈ ਗੱਲ। ਨਾ ਨਾ, ਬਸ।
ਚੰਗਾ ਚੱਲ। ਇੰਨੀ ਕਿਰਾਏ ਮੈਂ ਵੀ ਕਾਹਨੂੰ ਦਿੰਦਾ ਸੀਗਾ ਰੁਪਈਏ, ਭਾਵੇਂ ਨਾ ਫੋਕੀ ਐ, ਮੈਂ ਹਿੱਕ ਕੁੱਟੀ ਜਾਣੀ, ਯਾਰੀ ਆ ਯਾਰੀ ਆ। ਇੱਥੇ ਪਤਾ ਲੱਗਦਾ ਔਖੇ ਸੌਖੇ ਟਾਈਮ 'ਚ ਵੀ ਕਿਹੜਾ ਯਾਰ ਨਾਲ ਖੜਦਾ, ਕਿਹੜਾ ਭੱਜਦਾ। ਪਤਾ ਕਰਾਂ।
ਦੇਖ ਲੈ ਭੈਣੇ, ਕਿਹੜੇ ਵੇਲੇ ਦੀ ਅੰਦਰ ਵੜੀ ਐ, ਹੁਣ ਆਈ ਨਹੀਂ ਚੱਜ ਹੈਗਾ ਵੀ ਭੂਆ ਆਈ ਐ, ਮੈਂ ਕੋਈ ਰੋਟੀ ਟੁੱਕ ਦਾ ਪੁੱਛ ਲਾਂ ਉਹਨੂੰ।
ਉਹ ਬਸ ਟਾਈਮ ਹੀ ਇਹੋ ਜਿਹਾ। ਤੇ ਲਾਡੀ ਕਿੱਥੇ ਗਿਆ ਹੈ?
ਕੀ ਪਤਾ ਕਿੱਧਰ ਗਿਆ, ਮੈਨੂੰ ਕਿਹੜਾ ਕੋਈ ਦੱਸ ਕੇ ਜਾਂਦਾ, ਇਸੇ ਨੂੰ ਪਤਾ ਹੋਊ, ਇਸੇ ਨੂੰ ਪੁੱਛ ਗਿੱਛ ਕੇ ਜਾਂਦਾ ਉਹ।
ਹਾਂ, ਕਹਿੰਦੀ ਸੀ ਮੈਂ ਫੋਨ ਕਰਿਆ ਕਿ
ਆ ਗਿਆ,
ਲੈ ਆ ਗਿਆ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ। ਆ ਗਿਆ ਲਾਡੀ?
ਆ ਗਈ ਬੇਬੇ ਤੂੰ?
ਹੋਰ ਹੋ ਗਈਆਂ ਇਕੱਠੀਆਂ।
ਆ ਗਈ ਭਾਈ।
ਕੀ ਜਲੂਸ ਕੱਢ ਰੱਖਿਆ ਇਹਨਾਂ ਨੇ, ਮੈਨੂੰ ਤਾਂ ਹੀ ਨਹੀਂ ਸਮਝ ਆਉਂਦੀ ਇਹਨਾਂ ਦੀ।
ਜਲੂਸ ਤਾਂ ਸਾਡਾ ਨਿਕਲਿਆ ਪਿਆ ਜੀ, ਹੋਰ ਕਰੀਏ ਕੀ?
ਨਾ ਗੱਲ ਕੀ ਹੋ ਗਈ ਤੁਹਾਡੇ?
ਬੇਬੇ ਆ, ਬੇਬੇ ਆਪ ਉੱਥੇ ਜਾ ਕੇ ਬੈਠ ਗਈ ਹੈ।
ਹਾਂ,
ਇੱਥੇ ਇਹਨੂੰ ਮੈਂ ਕਿਹਾ ਰੋਟੀ ਬਣਾ ਦੇ, ਇਹਨੇ ਮੈਨੂੰ ਰੋਟੀ ਨਹੀਂ ਬਣਾ ਕੇ ਦਿੱਤੀ। ਰੋਟੀ ਖਾ ਕੇ ਆਇਆ ਮੈਂ, ਕੁਲਦੀਪ ਕੇ ਘਰੇ ਗਿਆ ਸੀਗਾ। ਮੈਂ ਕਿੱਥੇ ਜਾਣਾ
ਇਹਨੇ ਤਾਂ ਫੋਨ ਕਰਤਾ, ਮੈਂ ਤਾਂ ਪੈਰ ਜੁੱਤੀ ਨਹੀਂ ਪਾਈ, ਮੈਂ ਆਖਿਆ ਪਤਾ ਨਹੀਂ ਕੀ ਹੋ ਗਿਆ, ਕੀ ਗੱਲ।
ਹੁਣ, ਮੈਨੂੰ ਕੀ ਪਤਾ ਸੀ। ਮੈਂ ਡਿੱਕੀ ਜਾਂਦਾ ਬੇਬੇ ਤੈਨੂੰ, ਬੇਬੇ ਤੂੰ 4 ਦਿਨ ਲਾ ਆਈ ਉੱਥੇ, ਲੱਖ ਰੁਪਇਆ ਫੜਨ ਗਈ ਸੀ, ਉਹ ਫੜ ਲਿਆਉਂਦੀ, ਬਸ ਕਲੇਸ਼ ਮੁੱਕ ਜਾਂਦਾ ਘਰੇ।
ਤੇ ਤੂੰ ਵੀ ਘਰੇ ਬੰਨੀ ਨਿਗਾਹ ਮਾਰਿਆ ਕਰ ਮਾੜੀ ਮੋਟੀ, ਘਰ ਕੰਨੀ, ਘਰ ਕਿਉਂ ਖਰਾਬ ਕਰਦਾ ਆਪਦਾ? ਇਹਨਾਂ ਦਾ ਕੁਛ ਨਹੀਂ ਜਾਣਾ, ਬੁੜੀਆਂ ਨੂੰ ਕੋਈ ਨਹੀਂ ਕਹਿੰਦਾ ਤਾਂ ਘੁੰਡ ਕੱਢ ਕੇ ਲੰਘ ਜਾਣਗੀਆਂ ਬੀਹੀ ਵਿੱਚ ਦੀ।
ਭੂਆ, ਗੱਲ ਤਾਂ ਉਹੀ ਹੈ ਨਾ, ਹੁਣ ਬਾਹਰ ਅੰਦਰ ਤਾਂ ਮੈਂ ਜਾਣਾ, ਮੈਨੂੰ ਰੋਕ ਕੇ ਹਰੇਕ ਬੰਦਾ ਕਹਿੰਦਾ ਤੁਹਾਡੇ ਘਰੇ ਕਲੇਸ਼ ਕਾਹਦਾ ਹੈ, ਪਿਓ ਤੇਰਾ ਮੁੱਕ ਗਿਆ।
ਆਹ ਪਹਿਲਾਂ ਪਤਾ ਕੀ ਹੈ, ਜਦੋਂ ਤੇਰਾ ਪਿਓ ਜਾਂਦਾ ਸੀ ਨਾ, ਮੇਰੇ ਭਰਾ ਹੁੰਦੇ ਤੇ ਬੋਲਦੀਆਂ ਹੀ ਨਹੀਂ ਸੀ, ਉਹ ਤਾਂ ਡੰਡਾ ਖਿੱਚ ਕੇ ਰੱਖਦਾ ਸੀਗਾ।
ਹਾਂ, ਫਿਰ ਹੁਣ ਕੀ ਹੋ ਗਿਆ ਵੀ ਹੁਣ ਵੀ ਤਾਂ ਉਹੀ ਗੱਲ ਹੀ ਆ।
ਤੇ ਹੁਣ ਤੂੰ ਕਿਤੋਂ ਇੰਤਜ਼ਾਮ ਕਰਦੇ ਲੱਖ ਰੁਪਈਏ ਦਾ, ਕੇਰਾ ਸਿਆਪਾ ਮੁਕਾ ਦੇ।
ਮੈਂ ਕੀ ਤੋਂ ਫੜਾਂ ਹੁਣ, ਮੈਂ ਤਾਂ ਸਾਰਿਆਂ ਤੋਂ ਪੁੱਛੀ ਬੈਠਾ।
ਉਹ ਹੈ ਨਹੀਂ ਇਹਨਾਂ ਕੋਲ ਹੈ, ਇਹ ਤਾਂ ਜਮੀ ਨੰਗ ਆ ਜਦੋਂ ਮੈਂ ਮੰਗ ਲਾਂ।
ਹੂੰ ਤੂੰ ਵੀ ਬਾਹਲਾ ਨਾ ਬੋਲਿਆ ਕਰ, ਨੰਗ ਕਾਹਦੇ ਨਾਲ ਹੈ, ਤੂੰ ਵੀ ਬਾਹਲਾ ਨਾ ਬੋਲਿਆ ਕਰ।
ਇਹਨੂੰ ਪਹਿਲਾਂ ਭੈਣੇ ਐਂ ਪੁੱਛ ਵੀ ਮੈਂ ਤਾਂ ਚੱਲ ਲੜਦੀ ਆ, ਮੈਂ ਤਾਂ ਬੋਲਦੀ ਆ, ਤੇ ਇਹਨੂੰ ਕਿਉਂ ਨਹੀਂ ਰੋਟੀ ਪਕਾ ਕੇ ਦਿੱਤੀ ਇਹਨੇ?
ਹੂੰ ਹੂੰ ਹਾਂ, ਤੇ ਫਿਰ ਤੁਹਾਡਾ ਕੀ ਰੌਲਾ ਦੋਨਾਂ ਜੀਆਂ ਦਾ?
ਮੈਨੂੰ ਕਹਿੰਦੀ ਆ ਕਿ ਜਿੰਨਾ ਚਿਰ ਰੁਪਈਏ ਨਹੀਂ ਘਰੇ ਆਉਂਦੇ, ਮੇਰੇ ਭਰਾ ਕੰਮ ਨਹੀਂ ਚੱਲਦਾ, ਓਨਾ ਚਿਰ ਕਹਿੰਦੀ ਘਰੇ ਰੋਟੀ ਨਹੀਂ ਬਣਦੀ। ਹੁਣ ਦੱਸ ਕੀ ਕਰੀਏ?
ਦੇਖਿਆ।
ਰੁਪਈਏ ਤਾਂ ਫਿਰ ਗੱਲ ਸੁਣ, ਟਾਈਮ ਵੀ ਲੱਗ ਜਾਂਦਾ ਹੁੰਦਾ, ਇਹ ਥੋੜੇ ਬੰਦੇ ਦੀ ਰੋਟੀ ਬੰਦ ਕਰ ਦਿਓ।
ਭੂਆ ਜੀ, ਫਿਰ 6-7 ਦਿਨ ਹੋ ਗਏ ਕਹਿਆਂ ਨੂੰ, ਇਹ ਕਿਹੜਾ ਆਖੇ ਲੱਗਦੇ, ਫਿਰ ਹੋਰ ਕੀ ਕਰਾਂ?
ਤੇ ਫਿਰ ਅੱਜ ਹੀ ਇੱਕ ਦਿਨ 'ਚ ਹੀ ਵੰਝ ਕਿਉਂ ਖੜਾ ਕਰਨਾ ਸੀ?
ਤੂੰ ਦੱਸ ਮਾਂ, ਤੂੰ ਗਈ ਸੀ, ਹੁਣ ਕੀ ਕਹਿੰਦੇ ਪੈਸਿਆਂ ਨੂੰ ਉਹ?
ਮੈਂ ਤਾਂ ਲੈ ਕੇ ਨਹੀਂ ਆਈ ਭਾਈ, ਮੈਂ ਤਾਂ ਜੀ ਨਹੀਂ ਕੀਤਾ ਉਹਨਾਂ ਨੂੰ ਕਹਿਣ ਨੂੰ, ਬਾਹਲੀ ਬਿਮਾਰ ਹੈ ਤੇਰੀ ਮਾਂ ਮੇਰੀ।
ਤੂੰ ਤਾਂ ਕਹਿੰਦਾ ਸੀ ਮਾਂ ਲੈ ਕੇ ਆਊਗੀ।
ਕਿਹਾ ਹੀ ਨਹੀਂਗਾ।
ਕਿਹਾ ਤਾਂ ਸੀ ਪੁੱਤ ਮੈਂ ਰਾਜਪਾਲ ਨੂੰ, ਉਹ ਮੈਨੂੰ ਕਹਿੰਦਾ ਵੀ ਸੀਗਾ, ਕਹਿੰਦਾ ਕਿ ਚੱਲ ਮੈਂ ਕਰਕੇ ਹੱਲ ਦੇ ਦਿੰਦਾ।
ਹਾਂ,
ਫਿਰ ਮੈਂ ਐਂ ਸੋਚਿਆ, ਮੈਂ ਕਿਹਾ ਵੀ ਜੇ ਮੈਂ ਹੁਣੀ ਪੈਸੇ ਲੈ ਕੇ ਜਾਂਦੀ ਹਾਂ ਤਾਂ ਅਗਲਾ ਐਂ ਆਖੂਗਾ ਵੀ ਐਡੀ ਮਜਬੂਰੀ ਆ ਸਾਡੀ, ਮੇਰੀ ਮਾਂ ਮੰਜੇ 'ਚ ਪਈ ਆ ਤੇ ਇਹਨੂੰ ਪੈਸਿਆਂ ਦੀ ਬਣੀ ਪਈ ਐ।
ਚੱਲ ਕੋਈ ਨਹੀਂ ਮਜਬੂਰ, ਚੱਲ ਕੋਈ ਨਹੀਂ, ਮਜਬੂਰੀ ਵੀ ਸਮਝੀ ਦੀ ਹੁੰਦੀ ਆ ਮਾੜੀ ਮੋਟੀ। ਚੱਲ ਠੀਕ ਆ, ਮੈਂ ਇਹਨੂੰ ਪਹਿਲਾਂ ਕਹਿੰਦੀ ਹੁੰਦੀ ਸੀ ਵੀ ਤੂੰ ਇਹੋ ਜਿਹੇ ਪੰਗੇ ਨਾ ਕੋਈ ਲੈ ਲਈ ਜਿਹੜੇ ਤੈਨੂੰ ਮਗਰੋਂ ਔਖੀ ਹੋਵੇਂ।
ਉਹ ਭੂਆ ਮਜਬੂਰੀ ਤਾਂ ਹੁਣ ਸਮਝ ਹੀ ਜਾਂਦੇ ਆ, ਠੀਕ ਹੈ, ਦੇ ਦੇ ਰੁਪਈਏ। ਕਦੇ ਕੋਈ ਐਂ ਤਾਂ ਹੈ ਨਹੀਂ ਉਹਨਾਂ ਨੂੰ ਬਾਰ-ਬਾਰ ਆਪਾਂ ਪੈਸੇ ਮੰਗੇ ਹੋਣ। ਬਾਪੂ ਨੇ ਵੀ ਪੈਸੇ ਦਿੱਤੇ ਨੂੰ ਬਹੁਤ ਟਾਈਮ ਹੋ ਗਿਆ, ਟਾਈਮ ਵੀ ਕਿੰਨਾ ਹੋ ਗਿਆ।
ਉਹਨਾਂ ਨੂੰ ਵੀ ਥੋੜਾ ਜਿਹਾ ਸੋਚਣਾ ਚਾਹੀਦਾ ਹੈ।
ਆਪਾਂ ਤਾਂ ਨਾ ਉਹਨਾਂ ਤੋਂ ਵਿਆਜ ਮੰਗਿਆ, ਨਾ ਕੋਈ ਲੈਣਾ ਨਾ ਦੇਣਾ। ਗੱਲ ਤਾਂ ਗੱਲ ਦੀ ਆ ਵੀ ਹੁਣ ਜਦੋਂ ਆਪਾਂ ਨੂੰ ਰੁਪਈਆਂ ਦੀ ਲੋੜ ਹੈ, ਆਪਾਂ ਕਿਸ ਤੋਂ ਮੰਗੀਏ?
ਤੇਰੇ ਬਾਈ ਨੇ ਪੈਸੇ ਦਿੱਤੇ ਆ ਭੈਣੇ ਉਹਨਾਂ ਨੂੰ। ਅੱਛਾ, ਮੈਂ ਤਾਂ ਇਸ ਗੱਲ ਦੇ ਵਿੱਚ ਹੈ ਹੀ ਨਹੀਂ ਸੀ, ਜੇ ਆਉਂਦਾ ਰਹਿੰਦਾ ਮੰਗਦਾ ਨਾ ਮੰਗਦਾ। ਇਹਨਾਂ ਨੂੰ ਹੁਣ ਪਤਾ ਲੱਗ ਗਿਆ, ਇਹ ਹੁਣ ਆਹ ਹਾਲ ਕਰੀ ਜਾਂਦੇ ਆ।
ਚੱਲ
ਹੁਣ ਲੋੜ ਆ ਪੈਸਿਆਂ ਦੀ, ਫਿਰ ਤਾਂ ਹੀ ਕਹਿੰਦੇ ਆਂਗੇ। ਤੂੰ ਤਾਂ ਉਹਨੇ ਕਰੀ ਵੀ ਉਹਨਾਂ ਨੂੰ ਕਹਿ ਕੇ ਵੀ ਨਹੀਂ ਆਈ।
ਮੰਗੋ ਨਾ, ਦੇ ਹੀ ਚੱਲੋ ਬਸ, ਮੰਗਣ ਦੀ ਕੀ ਲੋੜ ਆ?
ਮੈਂ ਉਹਨੂੰ ਫੋਨ ਕੀਤਾ ਸੀ, ਮੇਰੀ ਗੱਲ ਸੁਣ ਲੈ, ਮੈਂ ਉਹਨੂੰ ਫੋਨ ਕੀਤਾ ਸੀ, ਉਹ ਮੈਨੂੰ ਕਹਿੰਦਾ ਸੀ ਕੋਈ ਗੱਲ ਨਹੀਂ, ਮੈਂ ਪੈਸਿਆਂ ਦਾ ਹੱਲ ਕਰਕੇ ਫੜਾ ਦੂੰਗਾ, ਠੀਕ ਹੈ, ਤੇ ਆਪਣਾ ਰੌਲਾ ਨਿਬੜ ਜੂਗਾ।
ਬਸ ਕੋਈ ਨੀ, ਦੇਖੂੰਗੀ ਜਿੱਦੇ ਆਉਣਗੇ ਪੈਸੇ।
ਬਸ ਫਿਰ ਤੈਨੂੰ ਜਦੋਂ ਕਹਿ ਤਾ ਫਿਰ ਰੌਲਾ ਕਾਹਦਾ ਗਾ, ਬਸ ਫਿਰ ਤੈਨੂੰ ਫੜਾ ਜੂਗਾ।
ਗੱਲ ਤਾਂ ਆਇਆ ਨਾ, ਹੁਣ ਤੂੰ ਖਾਲੀ ਹੱਥ ਆ ਗਈ ਨਾ ਵਾ।
ਗਿਣ ਲਈ ਜਦੋਂ ਫੜਾ ਕੇ ਜਾਊਗਾ। ਚੰਗਾ।
ਚੱਲ ਤੂੰ ਵੀ ਨਾ ਬਾਹਲਾ ਬੋਲਿਆ ਕਰ, ਕਿਉਂ ਘਰ ਦੇ ਵਿੱਚ ਫਰਕ ਪਾਇਆ? ਘਰ ਤੁਹਾਡਾ ਖਿੰਡ ਜੂਗਾ, ਲੋਕਾਂ ਦਾ ਤਮਾਸ਼ਾ ਬਣ ਜੂਗਾ, ਦੁਨੀਆ ਦਾ ਕੰਧਾਂ ਤੇ ਹੋ ਹੋ ਕੇ।
ਹਾਂ, ਤੂੰ ਚਾਹ ਪਾਣੀ ਤਾਂ ਬਣਾ ਦੇ ਭੂਆ ਨੂੰ।
ਪਿਆ ਤਾਂ ਚਾਹ ਪਾਣੀ।
ਹਾਂ,
ਚਾਹ ਤਾਂ ਪਿਆਤੀ, ਰੋਟੀ ਦਾ ਨਾਂ ਨਹੀਂ ਲਿਆ, ਕਿਹੜੇ ਵੇਲੇ ਦੀ ਆਈ ਬੈਠੀ ਆ ਤੇਰੀ ਭੂਆ।
ਚੱਲ ਮੇਰੀ ਚਾਹ ਦੀ ਤਾਂ ਨਾ ਫਿਕਰ ਕਰੋ,
ਹਾਂ
ਰੋਟੀ ਬਣਾ ਜਾ ਕੇ ਜਾ।
ਮੈਂ ਤਾਂ ਜਾ ਕੇ ਵੀ ਖਾ ਲੂੰਗੀ।
ਭੂਆ ਜੀ, ਅੱਗੇ ਕਦੇ ਬਿਨਾਂ ਰੋਟੀ ਖਾਦੇ ਤੁਹਾਨੂੰ ਤੋਰਿਆ ਮੈਂ? ਇਹ ਤਾਂ ਐਵੇਂ ਜਾਣ ਕੇ ਚੋਬਾ ਮਾਰਦੀ ਆ ਮਾਂ ਫਿਰ।
ਚੱਲ ਕੋਈ ਨਹੀਂ,
ਚੱਲ ਹੁਣ ਬਣਾ ਦੇ ਰੋਟੀ ਫਿਰ ਜਾ, ਤੂੰ ਰੋਟੀ ਪਾਣੀ ਕਰ, ਕੋਈ ਨਹੀਂ ਅਸੀਂ ਗੱਲ ਕਰਦੇ ਆਂਗੇ।
ਚੱਲ ਕੋਈ ਨਹੀਂ, ਕਰ ਤੁਸੀਂ ਘਰੇ ਠੰਡ ਰੱਖ ਲਓ, ਰੋਟੀਆਂ ਤਾਂ ਕੋਈ ਨਹੀਂ, ਰੋਟੀ ਤਾਂ ਮੈਂ ਜਾ ਕੇ ਵੀ ਖਾ ਲੂੰਗੀ। ਘਰੇ ਠੰਡ ਰੱਖਿਆ ਕਰੋ ਮਾੜੀ ਮੋਟੀ।
ਸਮਝ ਨਹੀਂ ਆਉਂਦਾ।
ਬਾਹਲਾ ਕਲੇਸ਼ ਮਾੜਾ ਹੁੰਦਾ, ਇਹ ਮਾੜਾ ਹੁੰਦਾ ਰੋਜ਼ ਦਾ ਰੋਜ਼ ਘਰੇ ਕਲੇਸ਼ ਪਿਆ।
ਮੈਂ ਤਾਂ ਹੁਣ ਕੁਲਦੀਪ ਨੂੰ ਹੀ ਪੁੱਛਿਆ ਆ, ਮੈਂ ਕੁਲਦੀਪ ਯਾਰ ਤੂੰ ਕਰਕੇ ਦੇ ਲੱਖ ਰੁਪਏ ਦਾ ਹੱਲ। ਉਹ ਕਹਿੰਦਾ ਕੋਈ ਗੱਲ ਨਹੀਂ ਬਈ, ਮੈਂ ਕਰਦਾ, ਦੇਖਦਾਗਾ।
ਹੂੰ।
ਹੁਣ ਤੈਨੂੰ ਪਤਾ ਵੀ ਉਹਦੀ ਵੀ ਘਰ ਵਾਲੀ ਥੋੜੀ ਜਿਹੀ ਚੱਕਮਾ ਚੁੱਲ੍ਹਾ ਹੀ ਆ, ਕਦੇ ਇੱਧਰ ਜਾਂਦੀ ਆ, ਕਦੇ ਉੱਧਰ ਜਾਂਦੀ ਆ। ਹੁਣ ਉਹ ਵੀ ਹੈ ਨਹੀਂ ਸੀ ਘਰੇ। ਉਹ ਕਹਿੰਦਾ ਕੋਈ ਨਹੀਂ, ਤੇਰੀ ਭਰਜਾਈ ਤੋਂ ਪੁੱਛ ਕੇ ਫਿਰ ਦੇਊਂਗਾ ਪੈਸੇ, ਉਹ ਮੈਨੂੰ ਕਹਿੰਦਾ।
ਹਾਂ, ਸਵੇਰ ਨੂੰ ਉਹ ਇੱਥੇ ਗਲ 'ਚ ਸਾਫਾ ਪਾਈ ਫਿਰੂਗੀ।
ਇਹ ਸਾਰਾ ਨਾ ਤੇਰੇ ਪੱਖੋਂ ਹੋਇਆ ਕੰਮ, ਇਹ ਸਾਰਾ ਤੇਰੇ ਪਾਸਿਓਂ ਹੋਇਆ। ਕਿਉਂ ਤੂੰ ਐਵੇਂ ਘਰ ਖਰਾਬ ਕਰਦੀ ਆਂ? ਤੂੰ ਦੇ ਦੇ ਲੱਖ ਰੁਪਈਆ ਜਵਾਕ ਨੂੰ, ਉਹਦੀ ਰੋਟੀ ਕਿਉਂ ਬੰਦ ਕੀਤੀ ਹੈਗੀ ਐ? ਹੁਣ ਤੈਨੂੰ ਪਤਾ ਹੈ ਵੀ ਤੇਰੀ ਨੂੰਹ ਭੈੜੀ ਹੈਗੀ ਐ, ਉਹ ਉਹਨੂੰ ਸਾਰਾ ਦਿਨ ਚੋਭੇ ਮਾਰੀ ਜਾਂਦੀ, ਉਹ ਜਵਾਕ ਕਿੱਧਰ ਜਾਵੇ? ਕੋਈ ਹਰਖ ਦਾ ਮਾਰਿਆ ਮੁੜ ਕੇ ਨਰਕ 'ਚ ਪਏਗਾ, ਫਿਰ ਇੱਥੇ ਵਿੱਕੀ ਜਾਊਂਗੀਆਂ ਦੋਨੇ।
ਤੂੰ ਤਾਂ ਆਪ ਭੈਣੇ ਮੈਨੂੰ ਹੀ ਲੱਗੀ ਪਈ ਆ ਜਦੋਂ ਦੀ ਆਈ ਆ, ਮੇਰੀ ਮਜਬੂਰੀ ਵੀ ਸਮਝ ਲਓ ਕੋਈ।
ਮਜਬੂਰੀ ਤਾਂ ਸਮਝ ਲਓ, ਕੇਰਾਂ ਪੁੱਛ ਤਾਂ ਲੈ ਉਹਨਾਂ ਨੂੰ ਜੇ ਕਰਦੇ ਆ ਤਾਂ।
ਲੈ ਹੁਣ ਪੁੱਛ ਕੇ ਤਾਂ ਆਈ ਆ ਮੈਂ, ਬੈਠੀ ਤਾਂ ਰਹੀ ਆ 4 ਦਿਨ।
ਇਹ
ਤੂੰ ਤਾਂ ਫਿਰ ਆਪਦੇ ਭਤੀਜੇ ਦੀ ਬਣ ਕੇ ਬਹਿ ਗਈ।
ਚੱਲ ਮੇਰੀ ਗੱਲ ਸੁਣ ਲਾਡੀ, ਤੂੰ ਦਿਮਾਗ ਤੋਂ ਕੰਮ ਲੈ ਲੈ। ਤੂੰ ਉਹ ਕਿਸੇ ਮੁੰਡੇ ਨੂੰ ਕਿਹਨੂੰ ਪੁੱਛ ਕੇ ਆਇਆ ਹੁਣ ਤੂੰ?
ਕੁਲਦੀਪ ਨੂੰ ਪੁੱਛ ਕੇ ਆਇਆ ਭੂਆ, ਜੇ ਦੇਊਗਾ ਤਾਂ ਠੀਕ ਆ, ਠੀਕ ਆ, ਨਹੀਂ ਦੇ ਦਾਂਗੇ।
ਚੱਲ ਮੇਰੀ ਗੱਲ ਸੁਣ, ਜੇ ਤਾਂ ਉਹਨੇ ਦਿੱਤੇ ਤਾਂ ਠੀਕ ਆ, ਨਹੀਂ ਮੈਂ ਜਵਾਕਾਂ ਨਾਲ ਘਰੇ ਜਾ ਕੇ ਗੱਲ ਕਰਦੀ ਆ।
ਹਾਂ ਨਾ ਭੂਆ ਚੱਲ ਤੂੰ ਤਾਂ
ਫਿਰ ਮੈਂ ਕਿਤੋਂ ਕਰਕੇ ਦਿੰਨੀ ਆ, ਤੁਹਾਡਾ ਕਲੇਸ਼ ਨਿਬੜ ਜੇ। ਲੋਕ ਆਖਣਗੇ ਉਹ ਤਾਂ ਹਜੇ ਰਾਹ ਤੁਰਿਆ ਜਾਂਦਾ ਤੇ ਤੁਸੀਂ ਜਲੂਸ ਕੱਢੀ ਜਾਂਦੇ ਹੋ।
ਉਹਨੂੰ ਤਾਂ ਇਹਨਾਂ ਨੇ 7 ਦਿਨ ਨਹੀਂ ਪੈਣ ਦਿੱਤੇ, ਉਹਦੇ ਨਾਲ ਟਿੱਡੀ ਤੇ ਵੀ ਤੇ ਚੱਕਿਆ।
ਗੱਲ ਹੀ ਉਹ ਆ।
ਉਹ ਸਾਹਮਣੇ ਗੇਟ ਆ ਨਾ, ਉਵੇਂ ਭਿੜਿਆ ਰਹਿੰਦਾ ਉਹ। ਇਹਦੇ ਮਾਂ ਦੀ ਧੀ ਨੇ ਕਦੇ ਝਾੜੂ ਨਹੀਂ ਲਾਇਆ ਉੱਥੇ।
ਚੱਲ ਕੋਈ ਨਹੀਂ, ਪਹਿਲਾਂ ਵਾਲੀਆਂ ਗੱਲਾਂ ਛੱਡ ਹੁਣ ਤੂੰ ਆਹ ਕੇ ਇਹਨਾਂ ਦਾ ਆਹ ਕੰਮ ਹੱਲ ਹੋ ਜੇ,
ਹਾਂ,
ਉਹ ਤਾਂ ਮਾਂ ਹੁਣ ਗੱਲ ਆਇਆ ਨਾ ਵੀ ਗੱਲ ਤਾਂ ਉਹਨਾਂ ਨੂੰ ਸੋਚਣੀ ਚਾਹੀਦੀ ਹੈ ਜਿਹਨਾਂ ਨੇ ਪੈਸੇ ਮੰਗੇ ਆ, ਵੀ ਭਾਈ ਉਹਨਾਂ ਦੇ ਘਰੇ ਤਾਂ ਐਡੀ ਵੱਡੀ ਡਿੱਗ ਪੈ ਗਈ ਵੀ ਅਸੀਂ ਰੁਪਈਏ ਮੰਗਦੇ ਸੋਹਣੇ ਲੱਗਦੇ ਆ।
ਬਾਅਦ ਚ ਫੇਰ ਦੇਖਦੇ ਆ।
ਹੈਂ, ਉਹਨਾਂ ਨੇ ਰੁਪਈਏ ਮੰਗ ਲਏ, ਉਧਰੋਂ ਇਹਨੂੰ ਹਾਂ ਕਰਦੀ ਨੂੰ ਸੋਚਣਾ ਚਾਹੀਦਾ ਸੀਗਾ ਵੀ ਮੈਂ ਹਾਂ ਕਰਦੀ ਆ ਰੁਪਈਆਂ ਨੂੰ।
ਫਿਰ ਗੱਲ ਤਾਂ ਉਹੀ ਹੈ ਨਾ, ਜੇ ਮੈਂ ਉਧਰੋਂ ਪੈਸੇ ਨਾ ਲੈਣੇ ਹੁੰਦੇ ਤੇ ਫਿਰ ਤੁਸੀਂ ਕਿੱਥੋਂ ਕਰਕੇ ਦਿੰਦੇ?
ਚੱਲ ਕੋਈ ਨਹੀਂ, ਹੁਣ ਤੁਹਾਡਾ ਨਿਬੇੜਦੇ ਆ ਕੇਰਾ। ਤੂੰ ਪੁੱਛ ਲੈ ਕੁਲਦੀਪ ਨੂੰ, ਪੁੱਛ ਪਹਿਲਾਂ, ਜੇ ਉਹਨੇ ਦਿੱਤੇ ਤਾਂ ਠੀਕ ਆ ਤੇ ਨਹੀਂ ਮੈਂ ਤਾਂ ਹੁਣ ਜਾਨੀ ਆ ਤੇ ਮੈਨੂੰ ਮਗਰ ਫੋਨ ਕਰ ਦਿਓ, ਮੈਂ ਜਵਾਕਾਂ ਨਾਲ ਗੱਲ।
ਹਾਂ ਮੈਂ ਪੁੱਛਦਾ ਕੁਲਦੀਪ ਨੂੰ। ਨਾ ਭੂਆ ਤੂੰ ਰੋਟੀ ਖਾ ਕੇ ਆਈ, ਕੋਈ ਨਹੀਂ।
ਤੂੰ ਜਾ ਨਾ, ਮੈਂ ਬਣਾਉਣੀ ਆ ਰੋਟੀ।
ਬਸ ਖਵਾਤੀਆਂ
ਨਾ ਨਾ ਕੋਈ ਨਹੀਂ, ਉਹ ਬਣਾਈ ਜਾਂਦੀ
ਹਾਂ,
ਰੋਟੀਆਂ ਤਾਂ ਤੁਸੀਂ।
ਆ ਮੈਂ, ਤੂੰ ਰਹਿਣ ਦੇ, ਐਵੇਂ ਕਲੇਸ਼ ਨਾ ਪਵਾਈ। ਮੈਂ ਬਣਾਉਣ ਕਹਿਣਾ ਹੁਣ ਰੋਟੀ ਨੂੰ।
ਲੈ ਵੇਖ ਲੈ, ਭੁੱਖਾ ਤੇ ਆਇਆ ਫਿਰਦਾਗਾ, ਕੀ ਪਤਾ ਰੋਜ਼ ਹੀ ਉਧਰ ਖਾਂਦਾ ਹੋਵੇ ਉਹਨਾਂ ਦੇ ਘਰੇ ਜਾ ਕੇ।
ਕੀ ਪਤਾ ਹੁਣ ਭਾਈ ਕੀ ਹੋਈ ਜਾਂਦਾ ਤੁਹਾਡੇ।
ਹਾਂ, ਮੈਨੂੰ ਤਾਂ ਕਿਹੜੇ ਗੁਲਗੁਲੇ ਦੇਣੇ, ਇਹਨੂੰ ਵੀ ਨੀ ਰੋਟੀਆਂ ਪਕਾ ਕੇ ਦਿੰਦੀ ਟਾਈਮ ਸਿਰ ਇਹ।
ਚੱਲ ਕੋਈ ਨਹੀਂ, ਉਹ ਆਪਦੀ ਫਸੀ ਜਿਵੇਂ ਮਰਜ਼ੀ ਨਿਬੇੜਨ, ਤੂੰ ਚੁੱਪ ਕਰ ਜਾ ਕਰ।
ਹਾਂ।
ਉਹ ਮਨਿੰਦਰ ਬਣਾ ਰੋਟੀ ਯਾਰ, ਹੁਣ ਭੂਆ ਨੇ ਜਾਣਾ ਵੀ ਆ।
ਕਿਉਂ ਬਣਾਵਾਂ? ਮੇਰੇ ਪੱਖ ਦੀ ਗੱਲ ਕਰੀ ਜਾਂਦੀ ਹੈ ਭੂਆ ਹੈਂ? ਮੈਂ ਰੋਟੀਆਂ ਲੰਗਰ ਐਵੇਂ ਥੱਪ ਥੱਪ ਦੇਈ ਜਾਵਾਂ?
ਓਏ ਹਰੇਕ ਤਾਂ ਨਹੀਂ ਹੁਣ ਤੇਰੇ ਪੱਖ ਦੀ ਗੱਲ ਕਰੂਗਾ, ਜੇ ਹੁਣ ਭੂਆ ਆਈ ਆ ਰਿਸ਼ਤੇਦਾਰਾਂ ਤੋਂ ਰੋਟੀ ਪੁੱਛ ਹੀ ਸਕਦੀ ਆ ਤੂੰ।
ਹਾਂ, ਮੇਰੇ ਪੱਖ ਦੀ ਗੱਲ ਕਰਨ ਦੀ ਲੋੜ ਕੀ ਹੈ ਕਿਸੇ ਨੂੰ? ਤੁਸੀਂ ਮਾਂ ਵੱਲ ਦੇ ਹੋਗੇ, ਭੂਆ ਵੀ ਉਹਦੀ ਭਰਜਾਈ ਵੱਲ ਦੀ ਹੋਗੀ, ਮੈਂ ਰਹਿ ਗਈ ਬਗਾਨੀ ਦੀ ਬਗਾਨੀ।
ਫਿਰ ਤੂੰ ਘਾਬਰਦੀ ਕਾਹਤੋਂ ਆ? ਤੈਨੂੰ ਮੈਂ ਕਹੀ ਜਾਂਦਾ ਕੱਲੀ ਰੋਟੀ ਦਾ ਹੱਲ ਕਰਦੇ ਹੁਣ ਕਿਹੜਾ ਭੂਆ ਨੂੰ ਰੋਟੀ ਖਵਾ ਕੇ ਭੇਜ ਦੇ, ਠੀਕ ਹੈ? ਫਿਰ ਦੇਰ ਨਾ ਕਰਦਾ ਕੋਈ ਨਹੀਂ, ਮੈਂ ਹੱਲ ਕਰਦਾ ਪੈਸਿਆਂ ਦਾ।
ਤੁਸੀਂ ਹੱਲ ਕਿਉਂ ਕਰੋ? ਮੈਂ ਤੁਹਾਨੂੰ ਇਹੀ ਕਹੀ ਨੇ, ਕਿਉਂ ਕਮਲ ਮਾਰਦੇ ਹੋ, ਕਿਉਂ ਜਮਾਂ ਘਰ ਖੁੰਝਲ ਕਰਦੇ ਹੋ ਤੁਸੀਂ ਆਪਦਾ ਮੰਗ ਮੰਗ ਕੇ? ਆਹ ਵੇਖ ਲਓ, ਤੁਸੀਂ ਕਹਿੰਦੇ ਸੀ ਮਾਂ ਪੈਸੇ ਲੈ ਕੇ ਆਊਗੀ, ਆਈ ਮਾਂ ਪੈਸੇ ਲੈ ਕੇ? ਤੁਹਾਨੂੰ ਤਾਂ ਤੁਸੀਂ ਤਾਂ ਪੂਰੇ ਯਕੀਨ ਦੇ ਤੌਰ ਤੇ ਕਹਿ ਰਹੇ ਸੀ ਹਾਂ ਮੰਮੀ ਆਊਗੀ ਤੇ ਪੈਸੇ ਲੈ ਕੇ ਆਊਗੀ।
ਫਿਰ ਮੈਂ ਕਰੂੰਗਾ ਨਾ ਰਾਜਪਾਲ ਨਾਲ ਗੱਲ, ਹੁਣ ਕਿਹੜਾ ਭੂਆ ਆਈ ਬੈਠੀ ਇਹਦੇ ਸਾਹਮਣੇ ਤਾਂ ਨਾ ਜਲੂਸ ਕੱਢੀਏ।
ਕਹਿੰਦੀ ਸੀਗੀ, ਕਹਿੰਦੀ ਰਾਜਪਾਲ ਤਾਂ ਪੈਸੇ ਦਿੰਦਾ ਸੀਗਾ, ਕਹਿੰਦੀ ਮੈਂ ਆਪ ਹੀ ਜਵਾਬ ਦੇਤਾ।
ਹਾਂ
ਵੇਖ ਲਾ, ਇਹੋ ਜਿਹੇ ਲੱਛਣ ਕਰਦੀ ਹੈ ਤੇਰੀ ਮਾਂ।
ਕੋਈ ਨਹੀਂ, ਮੈਂ ਫੋਨ ਕਰਦਾ ਰਾਜਪਾਲ ਨੂੰ, ਠੀਕ ਆ?
ਹੈਂ?
ਰਾਜਪਾਲ ਤੋਂ ਮੰਗਦੇ ਆਪਾਂ ਪੈਸੇ, ਰਾਜਪਾਲ ਆਪੇ ਫੜਾ ਕੇ ਜਾਊਗਾ ਪੈਸੇ ਨੂੰ। ਪਰ ਗੱਲ ਆਏਂ ਆ ਵੀ ਹੁਣ ਕਿਹੜਾ ਜਦੋਂ ਰਿਸ਼ਤੇਦਾਰ ਘਰੇ ਆਏ ਬੈਠੇ ਹੋਣ ਨਾ, ਉਦੋਂ ਐਂ ਨਹੀਂ ਜਲੂਸ ਕੱਢੀਦਾ ਹੁੰਦਾ, ਤੈਨੂੰ ਮਾੜੀ ਕਹਿਣਗੇ ਸਾਰੇ ਜਾਣੇ।
ਮੇਰੀ ਗੱਲ ਸੁਣੋ, ਚੱਲ ਠੀਕ ਹੈ, ਤੁਹਾਡੇ ਕਹਿਣ ਤੇ ਕੋਈ ਨਾ ਰੋਟੀ ਪਾਣੀ ਮੈਂ ਵਧੀਆ ਬਣਾ ਕੇ ਖਵਾ ਦਿੰਦੀ ਹਾਂ ਭੂਆ ਨੂੰ, ਠੀਕ ਹੈ?
ਹਾਂ
ਪਰ ਤੁਸੀਂ ਮਾੜਾ ਮੋਟਾ ਗੌਰ ਕਰੋ। ਹੁਣ ਮੰਮੀ ਮੈਨੂੰ ਐਂ ਲੱਗਦਾ ਨਾ 5 ਲੱਖ ਰੁਪਇਆ ਹੈਗਾ ਵੀ ਉਹਨਾਂ ਨੂੰ ਦੇਣ ਨੂੰ ਫਿਰਦੀ ਕਹੀ ਜਾਂਦੀ ਸੀ, ਕਹਿੰਦੀ ਤੇਰੀ ਮਾਮੀ ਤਾਂ ਬਾਹਲੀ ਬਿਮਾਰ ਹੋਈ ਪਈ ਹੈ, ਕਹਿੰਦੀ ਉਹ ਤਾਂ ਹੋਰ ਪੈਸੇ ਲੱਗਣ ਨੂੰ ਥਾਂ ਹੋਈ ਜਾਂਦੇ ਆ, ਐਂ ਕਹੀ ਜਾਂਦੀ ਸੀ। ਮੈਨੂੰ ਐਂ ਲੱਗਦਾ ਵੀ ਇਹ ਨਾ ਹੁਣ ਚੋਰੀਆਂ ਛਿਪੇ ਪੈਸੇ ਦੇਊ ਉਹ 5 ਲੱਖ ਰੁਪਇਆ ਵੀ।
ਤੇ ਯਾਰ ਪੈਸੇ ਲੱਗਣ ਨੂੰ ਥਾਂ, ਹੁਣ ਉਹਨਾਂ ਨੂੰ ਆਪਦਾ ਘਰ ਦੇਖਣਾ ਚਾਹੀਦਾ ਹੈ।
ਹਾਂ,
ਮਾੜਾ ਮੋਟਾ ਥਾਂ ਵੇਚ ਦੇਣ, ਫਿਰ ਐਡਾ ਘਰ ਪਾਈ ਬੈਠੇ ਆ, ਗੱਲ ਤਾਂ ਗੱਲ ਦੀ ਆ, ਪਰ ਆਪਾਂ ਆਪਦੇ ਘਰੋਂ ਥੋੜੀ ਪੈਸੇ ਦੇਣੇ ਆ, ਹੁਣ ਆਪਣੇ ਨਹੀਂ ਸਰਦਾ ਆਪਦਾ।
ਵੇਚ ਦੇਣ। ਹਾਂ, ਮੈਂ ਭੂਆ ਨੂੰ ਕਿਹਾ, ਮੈਂ ਭੂਆ ਐਂ ਦੇਖ ਆਪਣੀ ਤਾਂ ਫਰਸ਼ ਵੀ ਪੱਟੀ ਪਈ ਆ, ਹੈ ਅਗਲੇ ਨੇ ਕੋਠੀਆਂ ਦੋ ਦੋ ਮੰਜ਼ਲੀਆਂ ਪਾ ਰੱਖੀਆਂ ਨੇ, ਹੈ।
ਹਾਂ ਚੱਲ ਤੂੰ ਐਵੇਂ ਟੈਨਸ਼ਨ ਨਾ ਲੈ, ਤੈਨੂੰ ਮੈਂ ਪੈਸਿਆਂ ਦਾ ਹੱਲ ਕਰਕੇ ਦਿੰਦਾ। ਭੂਆ ਵੀ ਕਹਿੰਦੀ ਸੀ, ਕਹਿੰਦੀ ਮੈਂ ਘਰੇ ਆ ਕੇ ਜਵਾਕਾਂ ਨਾਲ ਰਾਇ ਕਰੂੰਗੀ। ਜੇ ਹੁਣ ਤੂੰ ਰੋਟੀ ਖਵਾਏਂਗੀ ਫਿਰ ਤਾਂ ਉਹ ਜਵਾਕਾਂ ਨਾਲ ਰਾਇ ਕਰ ਲੂਗੀ, ਜੇ ਤੂੰ ਰੋਟੀ ਨਾ ਪੁੱਛੀ ਫਿਰ ਘਰੇ ਆ ਕੇ ਕੀ ਰਾਇ ਕਰੂਗੀ ਉਹ ਆਪਣੇ ਵਾਸਤੇ?
ਚਲੋ ਕੋਈ ਨਾ, ਬਣਾਉਣੀ ਆ ਰੋਟੀ ਤਾਂ ਮੈਂ।
ਹਾਂ ਰੋਟੀ ਬਣਾ ਚੱਲ, ਕੋਈ ਨਹੀਂ, ਕੋਈ ਨਹੀਂ ਕਰ ਦੂੰਗਾ।
ਤੁਸੀਂ ਬਾਅਦ ਚ ਨਾ ਮਾਂ ਨਾਲ ਗੱਲ ਕਰਿਓ। ਠੀਕ।
ਹਾਂ।
ਬਣਾਉਣੀ ਕੋਈ ਨਾ।
ਸਬਜ਼ੀ ਸੁਬਜ਼ੀ ਹੈਗੀ ਆ ਘਰੇ?
ਮੈਂ ਕਹਿੰਦੀ ਸੀ ਪਨੀਰ ਲਿਆ ਦੇ ਉੱਥੇ, ਮਟਰ ਪਨੀਰ ਬਣਾ ਲੈਂਦੀ ਹਾਂ।
ਲਿਆਉਣਾ।
ਚਲੋ ਇਹਨੂੰ ਤਾਂ ਉਹਦੇ ਬੱਸ 'ਚ ਰੱਖਾਂ ਹੁਣ, ਜਿਹਦੇ ਨਾਲ ਵੀ ਲੜੀ ਗਈ, ਜੇ ਵੀ ਹੱਥ 'ਚੋਂ ਨਿਕਲ ਗਿਆ, ਫਿਰ ਕਰੂੰਗੀ ਕੀ?